PTC News ਦੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਮਨਿੰਦਰ ਸਿੰਘ ਮੋਂਗਾ। ਅਸੀਂ ਇਸ ਵੇਲੇ ਮੌਜੂਦ ਹਾਂ ਸਿਰਲਾ ਜੋਧੇ, ਕਥਨੀ ਤੇ ਕਰਨੀ ਦੇ ਪੂਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਪੋਹਵਿੰਡ ਸਾਹਿਬ ਵਿਖੇ, ਜਿੱਥੇ ਇਸ ਵੇਲੇ ਲੱਖਾਂ ਦੀ ਗਿਣਤੀ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਪ੍ਰਤੀ ਸ਼ਰਧਾ ਤੇ ਸਤਿਕਾਰ ਭੇਟ ਕਰਦਿਆਂ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨਾਂ ਲਈ ਪਹੁੰਚ ਰਹੀਆਂ ਨੇ। ਅੱਜ ਸਵੇਰੇ ਸਭ ਤੋਂ ਪਹਿਲਾਂ ਗੁਰਦੁਆਰਾ ਪੋਹਵਿੰਡ ਸਾਹਿਬ ਵਿਖੇ ਪਰਸੋਂ ਤੋਂ ਆਰੰਭ ਕੀਤੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਵਿਸ਼ਾਲ ਗੁਰਮਤਿ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਪਰ ਸਭ ਤੋਂ ਅਹਿਮ ਜਿਹੜਾ ਅਸੀਂ ਅਲੌਕਿਕ ਅਦਭੁਤ ਨਜ਼ਾਰਾ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰ ਰਹੇ ਹਾਂ, ਉਹ ਹੈ ਵਿਸ਼ਾਲ ਲੰਗਰਾਂ ਦਾ। ਇਹ ਜਿੰਨੀਆਂ ਲਾਈਨਾਂ ਦੂਰ ਦੂਰ ਤੱਕ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਇੱਥੇ ਅਟੁੱਟ ਵਰਤਾਏ ਜਾ ਰਹੇ ਲੰਗਰ ਦਾ ਆਨੰਦ ਮਾਣਨ ਦੇ ਲਈ ਸੰਗਤਾਂ ਪਹੁੰਚੀਆਂ ਨੇ। ਇੱਕ ਤਸਵੀਰ ਅੰਦਰ ਪੰਡਾਲ ਦੀ ਵੀ ਸਾਂਝੀ ਕਰਾਂਗੇ, ਪਰ ਸਭ ਤੋਂ ਪਹਿਲਾਂ ਇਹ ਉਹ ਇਲਾਕਾ ਹੈ, ਉਹ ਮੈਦਾਨ ਹੈ ਜਿੱਥੇ ਵਿਸ਼ਾਲ ਜਿਹੜੇ ਲੰਗਰਾਂ ਦੇ ਪੰਡਾਲ ਹੈ ਉਹ ਸਜਾਏ ਗਏ ਨੇ ਔਰ ਜਿਨ੍ਹਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਦੀ ਲੰਗਰ, ਤਰ੍ਹਾਂ ਤਰ੍ਹਾਂ ਦੇ ਵਿਅੰਜਨ ਜਿਹੜੇ ਵਰਤਾਏ ਜਾ ਰਹੇ ਹੈ। ਇਡਲੀ, ਡੋਸਾ, ਲੱਡੂ, ਤਰ੍ਹਾਂ ਤਰ੍ਹਾਂ ਦੇ ਫਰੂਟ, ਪਕੌੜੇ, ਚਾਹ, ਦਾਲ ਪ੍ਰਸ਼ਾਦਾ ਤੋਂ ਅਨੇਕਾਂ ਸਵਾਦੀ ਲੰਗਰ ਜਿਹੜੇ ਹੈ ਵਰਤਾਏ ਜਾ ਰਹੇ। ਪਰ ਅਸੀਂ ਇੱਕ ਅੰਦਰ ਪੰਡਾਲ ਦਾ ਵੀ ਦ੍ਰਿਸ਼ ਸਾਂਝਾ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ 50 ਦੇ ਕਰੀਬ ਜਿਹੜੇ ਹੈ ਕੁੱਕ ਉਹ ਇਕੱਲੇ ਡੋਸੇ ਬਣਾਉਣ ਤੇ ਲੱਗੇ ਹੋਏ ਨੇ। 150-200 ਵਲੰਟੀਅਰ ਜਿਹੜਾ ਉਹ ਸਿਰਫ ਲੰਗਰ ਦਾ ਪ੍ਰਬੰਧ ਸਾਂਭਣ ਦੇ ਲਈ ਲੱਗਿਆ ਹੋਇਆ ਹੈ ਔਰ 100 ਤੋਂ ਵੱਧ ਕਾਰੀਗਰ ਜਿਹੜੇ ਹੈ ਉਹ ਪਕੌੜੇ ਤੇ ਲੱਡੂ ਤਿਆਰ ਕਰਨ ਤੇ ਲੱਗੇ ਹੈ। ਤੋ ਇਹ ਇੱਕ ਅਦਭੁਤ ਨਜ਼ਾਰਾ ਇਸ ਪੰਡਾਲ ਦਾ ਹੈ ਜਿੱਥੇ ਲੱਖਾਂ ਦੀ ਗਿਣਤੀ 'ਚ ਪਹੁੰਚੀ ਸੰਗਤਾਂ ਦੇ ਲਈ ਲੰਗਰ ਤਿਆਰ ਕੀਤੇ ਜਾ ਰਹੇ ਹੈ ਔਰ ਬੜੀ ਸ਼ਰਧਾ ਭਾਵਨਾ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਸੰਗਤਾਂ ਇਹਨਾਂ ਲੰਗਰਾਂ ਦਾ ਆਨੰਦ ਮਾਣ ਰਹੀਆਂ। ਇੱਕ ਵੱਡਾ ਪੰਡਾਲ ਜਿਹੜਾ ਉਹ ਸਜਾਇਆ ਗਿਆ ਜਿੱਥੇ ਸਾਊਥ ਇੰਡੀਅਨ ਡਿਸ਼ ਜਿਹੜਾ ਉਹ ਡੋਸਾ ਤਿਆਰ ਕੀਤਾ ਜਾ ਰਿਹਾ ਔਰ 150 ਦੇ ਕਰੀਬ ਜਿਹੜੇ ਸ਼ਰਧਾਲੂ ਹੈ ਉਹ ਲੰਗਰ ਵਰਤਾਉਣ ਦੀ ਸੇਵਾ, ਸਿਰਫ ਡੋਸਾ ਵਰਤਾਉਣ ਦੀ ਸੇਵਾ ਜਿਹੜੀ ਹੈ ਉਹ ਕਰ ਰਹੇ ਨੇ। ਤੋ ਬੇਹੱਦ ਅਦਭੁਤ ਨਜ਼ਾਰਾ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਪੋਹਵਿੰਡ ਦਾ ਹੈ, ਜਿੱਥੇ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਲੱਖਾਂ ਦੀ ਗਿਣਤੀ ਸੰਗਤਾਂ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਦੇ ਲਈ ਪਹੁੰਚ ਰਹੀਆਂ ਨੇ। ਔਰ ਇੱਕ ਕੋਸ਼ਿਸ਼ ਇਹੀ ਕਰਾਂਗੇ, ਪਿੱਛੇ ਪੰਡਾਲ ਦੇ ਵਿੱਚ ਜਿਹੜੇ ਲੱਡੂ ਤਿਆਰ ਕੀਤੇ ਜਾ ਰਹੇ ਹੈ ਉਹ ਵੀ ਇੱਕ ਵੱਖਰਾ ਨਜ਼ਾਰਾ, ਕਿਉਂਕਿ 100 ਤੋਂ ਉੱਤੇ ਕਾਰੀਗਰ ਜਿਹੜਾ ਉਹ ਨਮਕੀਨ ਲੱਡੂ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ।
ਤੋ ਇਹੋ ਜਿਹਾ ਨਜ਼ਾਰਾ, ਇਹੋ ਜਿਹਾ ਦ੍ਰਿਸ਼ ਸ਼ਾਇਦ ਸਾਡੇ ਦਰਸ਼ਕਾਂ ਨੇ ਪਹਿਲਾਂ ਕਦੇ ਨਹੀਂ ਦੇਖਿਆ ਹੋਣਾ ਕਿ ਕਿੱਡੇ ਵਿਸ਼ਾਲ ਲੰਗਰ ਜਿਹੜੇ ਹੈ ਉਹ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਪਾਵਨ ਧਰਤੀ ਪੋਹਵਿੰਡ ਵਿਖੇ ਜਿਹੜਾ ਉਹ ਚਲਾਏ ਜਾ ਰਹੇ, ਕਿਉਂਕਿ ਸੰਗਤਾਂ ਦੀ ਅਥਾਹ ਸ਼ਰਧਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਿਰਲਾ ਯੋਧੇ, ਜਿਨ੍ਹਾਂ ਨੇ ਸੀਸ ਤਲੀ ਤੇ ਧਰ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਦੇ ਖਿਲਾਫ ਜ਼ੁਲਮਾਂ ਜਾਬਰਾਂ ਦਾ ਟਾਕਰਾ ਕੀਤਾ, ਸ਼ਿਕਸਤ ਦਿੱਤੀ ਉਹਨਾਂ ਨੂੰ ਔਰ ਆਪਣੀ ਕੁਰਬਾਨੀ ਦੇ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਰੱਖਿਆ ਕੀਤੀ। ਤਾਂ ਅੱਜ ਉਹਨਾਂ ਦੇ ਜਨਮ ਸਥਾਨ ਪੋਹਵਿੰਡ ਵਿਖੇ ਇੱਕ ਅਦਭੁਤ ਨਜ਼ਾਰਾ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਹੈ ਔਰ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਇੱਥੇ ਪਹੁੰਚ ਕੇ ਜਿੱਥੇ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਦੇ ਦਰਸ਼ਨ ਕਰ ਰਹੀਆਂ ਨੇ, ਸ਼ਰਧਾ ਸਤਿਕਾਰ ਭੇਂਟ ਕਰ ਰਹੀਆਂ ਨੇ, ਉੱਥੇ ਹੀ ਇਹਨਾਂ ਵਿਸ਼ਾਲ ਲੰਗਰਾਂ ਦਾ, ਤਰ੍ਹਾਂ ਤਰ੍ਹਾਂ ਦੇ ਸਵਾਦੀ ਲੰਗਰਾਂ ਦਾ ਆਨੰਦ ਜਿਹੜਾ ਉਹ ਵੀ ਮਾਣਿਆ ਜਾ ਰਿਹਾ ਹੈ। ਤੋ ਇਹ ਨਜ਼ਾਰਾ ਸਵੇਰੇ ਅਸੀਂ ਤਸਵੀਰਾਂ ਸਾਂਝੀਆਂ ਕੀਤੀਆਂ ਸੀ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ਼ਹੀਦਗੰਜ ਸ਼ਹੀਦਾਂ ਦੀਆਂ, ਜਿੱਥੇ ਲੱਖਾਂ ਦੀ ਗਿਣਤੀ ਸੰਗਤਾਂ ਨਤਮਸਤਕ ਹੋ ਰਹੀਆਂ ਸਨ। ਔਰ ਇਹ ਦ੍ਰਿਸ਼ ਹੈ ਜਿੱਥੇ ਪੋਪਕੌਰਨ ਦੇ ਲੰਗਰ ਜਿਹੜੇ ਚਲਾਏ ਗਏ ਨੇ। ਲਗਭਗ 10 ਦੇ ਕਰੀਬ ਮਸ਼ੀਨਾਂ ਜਿਹੜੀਆਂ ਉਹ ਲਗਾਤਾਰ ਪੋਪਕੌਰਨ ਤਿਆਰ ਕਰ ਰਹੀਆਂ ਨੇ ਔਰ ਸ਼ਰਧਾਲੂ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੇ ਨੇ, ਵਰਤਾਈ ਜਾ ਰਹੇ ਨੇ। ਲਿਫਾਫਿਆਂ ਵਿੱਚ ਪੋਪਕੌਰਨ ਜਿਹੜੇ ਹੈ ਪੈਕ ਕੀਤੇ ਜਾ ਰਹੇ ਹੈ ਔਰ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਇਹਨਾਂ ਲੰਗਰਾਂ ਦਾ ਆਨੰਦ ਮਾਣਦਾ ਹੋਇਆ ਨਜ਼ਰ ਆ ਰਿਹਾ ਹੈ।
ਆ ਗਈ, ਆ ਗਈ, ਆ ਗਈ।
ਕਿਆ ਤਿਆਰ ਕਰ ਰਹੇ ਹੋ?
ਖੰਡ ਖਿਲਾਉਣੇ।
ਹਾਂਜੀ, ਕੈਂਡੀ,
ਕੈਂਡੀ ਗੋਲਾ। ਹਾਂਜੀ।
ਜਿਹਨੂੰ ਅਸੀਂ ਪੰਜਾਬੀ ਚ ਲੱਛੇ ਕਹਿੰਦੇ ਸੀ, ਕੈਂਡੀ। ਕਿੰਨੀ ਮਸ਼ੀਨਾਂ ਲਾਈਆਂ ਇੱਥੇ?
12।
12 ਮਸ਼ੀਨ ਲਗਾਈ ਹੈ। ਇਹ ਕੈਂਡੀ ਗੋਲੇ ਤਿਆਰ ਕੀਤੇ ਜਾ ਰਹੇ, ਜਿਹਨੂੰ ਪੁਰਾਤਨ ਸਮੇਂ 'ਚ ਅਸੀਂ ਲੱਛਾ ਕਹਿੰਦੇ ਸੀ। ਤੋਂ ਤਰ੍ਹਾਂ ਤਰ੍ਹਾਂ ਦੇ ਸਵਾਦੀ ਲੰਗਰ ਬੇਹੱਦ।
ਇਹ ਕੋਟਨ ਕੈਂਡੀ ਜੀ।
ਹਾਂਜੀ ਭਾਜੀ, ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਪ੍ਰੀਤ ਆ। ਆਪਾਂ ਜੀ ਇਕੱਠੇ ਆਪਣੇ ਟਾਈਗਰ ਬੋਨਸ ਸਿਕਿਉਰਿਟੀ ਤੋਂ ਆਏ ਆ। ਸਾਡੇ ਭਾਜੀ ਓਨਰ ਸਾਡੇ ਬਿੱਲਾ ਭਾਜੀ, ਇਹਨਾਂ ਦੇ ਕਰਕੇ ਆਪਾਂ।
ਭਾਜੀ, ਕਿੰਨੀ ਇੱਥੇ ਟੀਮ ਜਿਹੜੀ ਤੁਹਾਡੀ ਲੰਗਰ ਦੀ ਸੇਵਾ ਤੇ ਲੱਗੀ ਹੋਈ ਹੈ?
ਸਾਡੀ ਟੀਮ ਘੱਟੋ ਘੱਟ 170 180 ਬੰਦੇ ਹੈਗੇ।
ਇਹ ਸਿਰਫ ਪ੍ਰਬੰਧਾਂ ਵਾਸਤੇ ਤੇ ਤਿਆਰ ਕਰਨ ਵਾਸਤੇ ਕਿੰਨੇ ਟੀਮ ਹੈ?
ਹਾਂਜੀ, ਪ੍ਰਬੰਧਾਂ ਵਾਸਤੇ ਜੀ। ਤਿਆਰ ਵਾਸਤੇ ਘੱਟੋ ਘੱਟ 400-500 ਬੰਦਾ ਜਿਹੜਾ ਕੁੱਕ ਆ ਉਹ ਲੱਗਾ ਪਿਆ ਜੀ।
400-500 ਕੁੱਕ ਲੱਗਿਆ।
ਹਾਂਜੀ, 400-500 ਕੁੱਕ ਆ ਜੀ।
ਤੇ ਵਰਤਾਨ ਦੀ ਸੇਵਾ ਕਿੰਨੇ ਸ਼ਰਧਾਲੂ ਕਰ ਰਹੇ ਆ?
ਵਰਤਾਨ ਦੀ ਘੱਟੋ ਘੱਟ 250-300 ਬੰਦਾ ਜਿਹੜਾ ਨਾ ਵਰਤਾਨ ਦੀ ਸੇਵਾਦਾਰ ਜਿਹੜੇ ਉਹ ਲੱਗੇ ਆ।
ਸਿਰਫ ਇਸ ਪੰਡਾਲ 'ਚ,
ਹਾਂਜੀ ਹਾਂਜੀ। ਜਿਹੜਾ ਇਹ ਪ੍ਰਬੰਧ 25 ਤਰੀਕ ਤੋਂ ਲੈ ਕੇ 28 ਤਰੀਕ ਤੱਕ ਪ੍ਰਬੰਧ ਮਹਾਰਾਜ ਦੀ ਕਿਰਪਾ ਨਾਲ ਬਾਬੇ ਦੀਪ ਸਿੰਘ ਜੀ ਦੇ ਨਾਲ 4 ਦਿਨ ਇਦਾਂ ਹੀ ਸੇਵਾ ਚੱਲਦੀ ਆ, ਦਿਨ ਰਾਤ 4 ਦਿਨ ਇਦਾਂ ਹੀ ਸੇਵਾ ਚੱਲਣ ਦੀ ਆ।
ਯਾਨੀ 4 ਦਿਨ ਇਹੀ ਨਜ਼ਾਰਾ ਰਹਿਣਾ, ਦਿਨ ਰਾਤ
ਪ੍ਰਬੰਧ ਪੂਰੇ ਵਧੀਆ ਕੀਤੇ ਨੇ ਵੀ ਜਿਹੜੇ ਮੰਨ ਲਓ ਲਾਈਨਾਂ ਇਦਾਂ ਦੀਆਂ ਬਣਾਈਆਂ ਵੀ ਕਿਸੇ ਨੇ ਬੱਚੇ ਨੇ ਵੀ ਪ੍ਰਸ਼ਾਦ ਲੈਣਾ ਵਾ, ਉਹ ਵੀ ਬੱਚਾ ਵੀ ਪ੍ਰਸ਼ਾਦ ਲੈ ਸਕਦਾ। ਇੰਨੀ ਭੀੜ ਦੇ ਵਿੱਚ ਡਿਸਪਲਿਨ ਪੂਰਾ ਆ ਜੀ।
ਡਿਸਪਲਿਨ ਪੂਰਾ ਮਤਲਬ।
ਕਿਰਪਾ ਮਹਾਰਾਜ ਬਾਬਾ ਖੰਡੇ ਵਾਲੇ ਦੀ।
ਅੱਛਾ, ਇਹ ਸੇਵਾ ਕੌਣ ਕਰ ਰਿਹਾ ਜੀ?
ਸੇਵਾ ਬਾਬਾ ਦੀਪ ਸਿੰਘ ਹੀ ਕਰਾ ਰਿਹਾ ਵਾ ਤੇ ਉਹਨੇ ਹੀ ਕਰਾਉਣੀ ਆ, ਬਾਕੀ ਉਹਦੇ ਸਾਰੇ ਭਗਤ ਜਿਹੜੇ ਲੱਗੇ ਬਾਬੇ ਦੀਪ ਸਿੰਘ ਦੇ।
ਇਹ ਵੀ ਖਾਸ ਗੱਲ ਹੈ ਕਿ ਇਹ ਇੱਕੋ ਪਰਿਵਾਰ ਤੋਂ ਪਿਛਲੇ ਅਨੇਕਾਂ ਵਰਿਆਂ ਤੋਂ ਇਹ ਸੇਵਾ ਕੀਤੀ ਜਾ ਰਹੀ ਹੈ, ਪਰ ਗੁਪਤ ਸੇਵਾ ਦੇ ਤੌਰ ਤੇ ਕਿਸੇ ਵੀ ਉਹ ਪਰਿਵਾਰ ਜਿਹੜਾ ਹੈ, ਉਹ ਗੁਰੂ ਘਰ ਦੇ ਅਨੰਨ ਸੇਵਕ ਜਿਹੜਾ ਪਰਿਵਾਰ ਹੈ, ਉਹਨਾਂ ਵੱਲੋਂ ਕਿਤੇ ਵੀ ਆਪਣਾ ਨਾਮ ਜਿਹੜਾ ਨਹੀਂ ਅੱਗੇ ਆਉਂਦਾ, ਜ਼ਿਕਰ ਜਿਹੜਾ ਉਹ ਨਹੀਂ ਕੀਤਾ ਜਾਂਦਾ। ਤੋ ਲੰਗਰਾਂ ਦੇ ਵਿਸ਼ਾਲ ਪ੍ਰਬੰਧ ਜਿਹੜੇ ਇੱਥੇ ਕੀਤੇ ਗਏ, ਜਿੱਡੀ ਵੱਡੀ ਗਿਣਤੀ ਸੰਗਤਾਂ ਆ ਰਹੀ ਹੈ ਉਸ ਨੂੰ ਮੁੱਖ ਰੱਖਦੇ ਹਾਂ, ਸੰਗਤਾਂ ਦੀ ਆਮਦ ਨੂੰ ਮੁੱਖ ਰੱਖਦੇ ਹਾਂ, ਇਹ ਵਿਸ਼ੇਸ਼ ਪ੍ਰਬੰਧ ਜਿਹੜੇ ਹੈ ਸ਼ਾਇਦ ਪਹਿਲੀ ਵਾਰ ਕਿਤੇ ਦੇਖਣ ਨੂੰ ਮਿਲੇ ਹੋਣਗੇ। ਪਹੂਵਿੰਡ ਸਾਹਿਬ ਬਾਬਾ ਦੀਪ ਸਿੰਘ ਦੀ ਪਾਵਨ ਧਰਤੀ, ਉਹ ਸਥਾਨ ਜਿੱਥੇ ਬਾਬਾ ਦੀਪ ਸਿੰਘ ਨੇ ਦਾ ਜਨਮ ਹੋਇਆ, ਪਹੂਵਿੰਡ ਸਾਹਿਬ ਦੀ ਪਾਵਨ ਧਰਤੀ ਜਿੱਥੇ ਅੱਜ ਲੱਖਾਂ ਦੀ ਗਿਣਤੀ ਸੰਗਤਾਂ ਨਤਮਸਤਕ ਹੋ ਰਹੀ ਹੈ, ਬਾਬਾ ਦੀਪ ਸਿੰਘ ਦੇ ਪਾਵਨ ਸਥਾਨ ਦੇ ਦਰਸ਼ਨ ਕਰ ਰਹੀ ਹੈ। ਔਰ ਇੱਕ ਸਾਹਮਣੇ ਪੰਡਾਲ ਹੈ ਜਿੱਥੇ ਕੱਲਾ ਫਰੂਟ ਦਾ ਲੰਗਰ ਵਰਤਾਇਆ ਜਾ ਰਿਹਾ ਹੈ। ਬੇਹੱਦ ਇੱਕ ਵੱਖਰਾ ਕਿਸਮ ਦਾ ਜਿਹੜਾ ਨਜ਼ਾਰਾ ਹੈ, ਸਾਰੀ ਧਰਤੀ ਬਾਬਾ ਦੀਪ ਸਿੰਘ ਦੇ ਰੰਗ ਦੇ ਵਿੱਚ ਰੰਗੀ ਹੋਈ ਨਜ਼ਰ ਆ ਰਹੀ ਹੈ। ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਇਹਨਾਂ ਲੰਗਰਾਂ ਦਾ ਆਨੰਦ ਮਾਣ ਰਹੀ ਹੈ। ਤੋ ਅਸੀਂ ਜਾ ਬਾਬਾ ਇਹ ਇੱਕ ਵੱਖਰਾ ਨਜ਼ਾਰਾ ਦੇਖ ਕੇ ਮਨ ਚ ਆਇਆ ਕਿ ਪਹਿਲਾਂ ਲੰਗਰਾਂ ਦਾ ਹੀ ਜਿਹੜਾ ਦ੍ਰਿਸ਼ ਹੈ ਉਹ ਆਪਣੇ ਦਰਸ਼ਕਾਂ ਨਾਲ ਸਾਂਝਾ ਕਰੀਏ, ਕਿਉਂਕਿ ਇਹੋ ਜਿਹੇ ਦ੍ਰਿਸ਼ ਬਹੁਤ ਘੱਟ ਦੇਖਣ ਨੂੰ ਮਿਲਦੇ ਹੈ ਕਿ ਕਿੰਨੀ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ ਔਰ ਉਸੇ ਚੀਜ਼ ਨੂੰ ਮੁੱਖ ਰੱਖਦਿਆਂ ਹੀ ਇੱਥੇ ਇਹ ਵਿਸ਼ਾਲ ਪ੍ਰਬੰਧ ਜਿਹੜੇ ਹੈ ਉਹ ਲੰਗਰਾਂ ਦੇ ਕੀਤੇ ਗਏ ਹੈ। ਤੋ ਇਹ ਪੰਡਾਲ ਕੱਲਾ, ਇਹ ਵੱਡਾ ਸਾਰਾ ਪੰਡਾਲ ਜਿਹੜਾ ਨਜ਼ਰ ਆ ਰਿਹਾ ਹੈ, ਇਹ ਸਿਰਫ ਤੇ ਸਿਰਫ ਫਰੂਟ ਦੇ ਲੰਗਰ ਦਾ ਹੈ। ਕੱਲਾ ਫਰੂਟ ਵਰਤਾਇਆ ਜਾ ਰਿਹਾ ਇੱਥੇ?
ਹਾਂਜੀ, ਫਰੂਟ ਜੀ। ਇਹਦੇ ਫਰੂਟ, ਇਹਦੇ ਖਜੂਰ ਵੀ ਆ।
ਕਿੰਨੇ ਤਰ੍ਹਾਂ ਦਾ ਫਰੂਟ? ਖਜੂਰ ਤੇ ਫਰੂਟ।
ਹਾਂ, ਖਜੂਰ ਜਿਹੜੀ ਆਪਣੇ ਚਾਰ, ਇੱਕ ਪਾਈਨਐਪਲ, ਸਟ੍ਰਾਬੇਰੀ, ਅਮਰੂਦ, ਸੇਬ ਤੇ ਖਜੂਰ।
ਕਿੰਨੇ ਕਿਸਮ ਦਾ ਫਲ ਵਰਤਾਇਆ ਜਾ ਰਿਹਾ? ਚਾਰ ਫਲ ਜਿਹੜੇ, ਚਾਰ ਫਲ।
ਹਾਂਜੀ, ਚਾਰ ਪੰਜ ਫਲ ਖਜੂਰ।
ਨਾਲ ਖਜੂਰ ਜਿਹੜੀ ਉਹ ਅੰਮ੍ਰਿਤਸਰ ਦੀ ਪੁਰਾਤਨ ਮਠਿਆਈ ਹੈ ਜਿਹੜੀ,
ਹਾਂਜੀ। ਹਾਂਜੀ, ਖਜੂਰ ਦੋ ਹੈਗੀਆਂ ਵਾ, ਇੱਕ ਫਰੂਟ ਵਾਲੀ ਖਜੂਰ ਆ ਤੇ ਇੱਕ ਮਠਿਆਈ ਵਾਲੀ।
ਇੱਕ ਮਠਿਆਈ ਵਾਲੀ ਹੈ। ਮਠਿਆਈ ਵਾਲੀ।
ਤੇ ਬਹੁਤ ਵਧੀਆ ਲੰਗਰ ਚੱਲਦਾ ਮਹਾਰਾਜ ਦਾ ਕਿਰਪਾ ਦਾ।
ਦ੍ਰਿਸ਼ ਅਸੀਂ ਜ਼ਰੂਰ ਦਿਖਾਉਣਾ ਚਾਹਾਂਗੇ। ਅੰਦਰ ਕਿੱਧਰ ਦੀ ਜਾ ਸਕਦੇ ਆਪਾਂ? ਇਹ ਜੋ ਅਦਭੁਤ ਨਜ਼ਾਰਾ, ਸ਼ਾਇਦ ਇਸ ਨੂੰ ਸ਼ਬਦਾਂ 'ਚ ਵੀ ਬਿਆਨ ਕਰਨਾ ਮੁਮਕਿਨ ਨਹੀਂ ਹੈ, ਕਿਉਂਕਿ ਪਹਿਲੀ ਵਾਰ ਇਸ ਤਰ੍ਹਾਂ ਦੇਖਿਆ ਕਿ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਦੀ ਆਮਦ ਹੈ ਤੇ ਹਰ ਕੋਈ ਜਿਹੜਾ ਇਹਨਾਂ ਲੰਗਰਾਂ ਦਾ ਆਨੰਦ ਮਾਣਦਾ ਨਜ਼ਰ ਆ ਰਿਹਾ। ਇਹ ਪਲੇਟ ਜਿਹੜੀ ਹੈ ਜ਼ਰੂਰ ਦਿਖਾਵਾਂਗੇ ਅਸੀਂ। ਬਾਬਾ ਕੀ ਨਾਮ ਹੈ, ਕਿੱਥੋਂ ਆਏ?
ਖੇਮਕਰਨ ਤੋਂ ਸੂਰਜ ਸਿੰਘ।
ਆਹ ਨਜ਼ਾਰਾ ਕਿਤੇ ਵੇਖਿਆ ਜੀ?
ਬਹੁਤ ਨਾ ਜੀ, ਨਾ ਨਾ ਨਾ, ਜੋ ਨਜ਼ਾਰਾ ਇੱਥੇ ਆ ਹੈ ਤਾਂ ਹੈ ਬਹੁਤ ਥਾਈਂ, ਪਰ ਇੱਥੇ ਜਿਹੜਾ ਨਜ਼ਾਰਾ ਹੈ ਕੁਛ ਹੋਰ ਅਨੋਖਾ ਹੀ ਆ, ਅਨੋਖਾ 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 ਅਨੋਖਾ।
ਵੱਖਰੀ ਕਿਸਮ ਦਾ ਅਨੋਖਾ ਹੈ ਵੀ ਤਾਂ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ ਪ੍ਰੋਗਰਾਮ।
ਕਿਹੜੇ ਕਿਹੜੇ ਲੰਗਰ ਛਕੇ ਤੁਸੀਂ ਇੱਥੇ?
ਹਾਂਜੀ, ਮੈਂ ਲੰਗਰ ਪ੍ਰਸ਼ਾਦਾ ਛਕ ਕੇ ਆਇਆ, ਪਹਿਲੇ ਚਾਹ ਪੀਤੀ, ਫਿਰ ਪ੍ਰਸ਼ਾਦਾ ਛਕਿਆ, ਫਿਰ ਇਹ ਫਰੂਟ ਖਿਲਾਇਆ।
ਕਿਹੜੇ ਕਿਹੜੇ ਲੰਗਰ ਛਕ ਕੇ ਆਏ? ਹੁਣ ਫਰੂਟ ਖਾ ਰਹੇ ਹੋ, ਆਨੰਦ ਆ ਪੂਰਾ।
ਬਹੁਤ ਬਹੁਤ।
ਹਾਂਜੀ ਭਾਜੀ, ਕਿੱਥੋਂ ਆਏ?
ਅਸੀਂ ਛੇਹਰਟਾ ਸਾਹਿਬ ਤੋਂ ਆਏ ਜੀ।
ਛੇਹਰਟਾ ਸਾਹਿਬ, ਕੀ ਕਹਿਣਾ ਚਾਹੋਗੇ ਇਸ ਨਜ਼ਾਰੇ ਬਾਰੇ?
ਹਾਂਜੀ। ਬਹੁਤ ਸੋਹਣਾ ਜੀ, ਜਨਮ ਸਥਾਨ ਭੂਮੀ, ਬਹੁਤ ਸੋਹਣਾ ਨਗਰ ਕੀਰਤਨ ਜੀ, ਬਹੁਤ ਸੋਹਣਾ ਪ੍ਰੋਗਰਾਮ ਦਾ ਜੀ।
ਕਿੰਨਾ ਕੁ ਆਪਣੇ ਲੱਕੀ ਮੰਨਦੇ ਹੋ ਕਿ ਦਰਸ਼ਨ ਕਰਨ ਦਾ ਮੌਕਾ ਮਿਲਿਆ?
ਬਹੁਤ ਸੋਹਣਾ ਜੀ, ਬਹੁਤ ਸੋਹਣਾ ਲੱਗੀ ਮਾਤਾ ਜੀ। ਹਾਂਜੀ, ਇਹ ਨਾਲ ਦਾ ਨਜ਼ਾਰਾ ਹੋਰ ਕਿਸੇ ਸ਼ਹਿਰ 'ਚ ਨਹੀਂ ਅੰਮ੍ਰਿਤਸਰ।
ਬਿਲਕੁਲ, ਇਹ ਨਜ਼ਾਰਾ ਹੋਰ ਕਿਤੇ ਦੇਖਣ ਨੂੰ ਨਹੀਂ ਮਿਲ ਸਕਦਾ। ਲਗਭਗ 5 ਤੋਂ 6 ਏਕੜ ਦੇ ਵਿੱਚ ਜਿਹੜਾ ਇਹ ਪੰਡਾਲ ਸਜਾਇਆ ਗਿਆ, ਜਿੱਥੇ ਸਿਰਫ ਤੇ ਸਿਰਫ ਲੰਗਰ ਵਰਤਾਏ ਜਾ ਰਹੇ ਹੈ। ਔਰ ਇਹ ਆਪਣੇ ਆਪ 'ਚ ਇੱਕ ਵੱਖਰੀ ਤਸਵੀਰ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ।
ਯਾਰ ਫੋਨ ਹੀ ਕਰੀ ਜਾਂਦੇ।
ਮੈਂ ਦਿਖਾ
ਆਂਦੀ ਉਹ ਭਾਜੀ, ਆਂਦੀ।
ਇੱਥੋਂ ਸ਼ੁਰੂ ਕਰੀਏ। ਉਹ ਕੀ ਬਾਤ ਹੈ! ਇਹ ਆਕਾ ਦਾ ਲੰਗਰ ਹੈ ਜੀ?
ਚਾਂਪਾਂ ਦਾ ਜੀ, ਚਾਂਪਾਂ ਦਾ।
ਕੱਲੀਆਂ ਚਾਂਪਾਂ?
ਹਾਂਜੀ, ਚਾਂਪ। ਇਹ ਆਪਣੇ ਅੰਮ੍ਰਿਤਸਰ ਦੀ ਸਪੈਸ਼ਲ ਲਵਲੀ ਭਾਜੀ ਹੈ, ਜਿਨ੍ਹਾਂ ਦੀ ਚਾਂਪ ਆ। ਜਿਹੜਾ ਇੱਥੇ ਜੋ ਵੀ ਫਰੂਟ ਵੀ ਲੱਗਾ ਉਹ ਵੀ ਇੰਪੋਰਟੈਂਟ ਆ, ਇਹ ਨਹੀਂ ਆ ਕੋਈ ਨਾਰਮਲ ਫਰੂਟ ਨਹੀਂ ਆ, ਸਾਰਾ ਇੰਪੋਰਟੈਂਟ ਆ ਫਰੂਟ ਦਾ। ਫਰੂਟ ਚਾਵਲਾ ਫਰੂਟ ਦਾ ਜੇ ਮੇਨ ਫਰੂਟ ਆ।
ਇਹ ਕੱਲੀਆਂ ਚਾਂਪਾਂ ਤੇ 100 150 ਬੰਦਾ ਲੱਗਿਆ ਲੱਗਦਾ ਜੀ।
ਹਾਂਜੀ ਹਾਂਜੀ ਬਾਬਾ ਜੀ, ਸਾਰੀਆਂ ਇਹ ਸਾਰੀਆਂ ਜੀ, ਗ੍ਰੇਵੀ ਚਾਂਪ ਆ, ਮਲਾਈ ਚਾਂਪ ਆ, ਸਾਰੀਆਂ ਲੱਗੀਆਂ ਹੋਈਆਂ।
ਕਿਹੜੀ ਕਿਹੜੀ ਚਾਂਪ ਹੈ ਇੱਥੇ? ਮਸਾਲਾ ਚਾਂਪ।
ਹਾਂਜੀ ਹਾਂਜੀ, ਮਸਾਲਾ ਚਾਂਪ।
ਤਾਂ ਸੋਆਬੀਨ ਦੀ ਜਿਹੜੀ ਚਾਂਪ ਹੈ ਉਹ ਵਰਤਾਈ ਜਾ ਰਹੀ ਹੈ ਔਰ ਅੰਮ੍ਰਿਤਸਰ ਦੀ ਦੱਸਿਆ ਜਾ ਰਿਹਾ ਸਭ ਤੋਂ ਮਸ਼ਹੂਰ ਲਵਲੀ ਚਾਂਪ ਜਿਹੜੀ ਹੈ, ਉਹਨਾਂ ਵੱਲੋਂ ਇੱਥੇ ਵਿਸ਼ਾਲ ਇੰਤਜ਼ਾਮ ਕੀਤੇ ਗਏ ਹੈ। ਔਰ ਇਹ ਨਜ਼ਾਰਾ ਹੈ ਫਰੂਟ ਦੇ ਲੰਗਰ ਦਾ। ਕਿਆ ਬਾਤ ਹੈ, ਇਹ ਨਜ਼ਾਰਾ ਤਾਂ ਕਦੇ ਦੇਖਿਆ ਨਹੀਂ ਇਸ ਤਰ੍ਹਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਗੁਰੂ ਘਰ ਦੇ ਲਾਡਲੇ, ਉਹਨਾਂ ਦੀਆਂ ਜਨਮ ਦਿਹਾੜੇ ਦੀਆਂ, ਪਾਵਨ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੀਆਂ ਸੰਗਤਾਂ ਨੂੰ। ਇੱਕ ਵਾਰੀ ਤੁਹਾਨੂੰ ਫਰੂਟ ਦੀ ਝਲਕ ਦਿਖਾਉਂਦੇ ਆ ਕਿ ਫਰੂਟ ਦੀ ਕੁਆਲਿਟੀ।
ਕਿਹੜੇ ਕਿਹੜੇ ਫਰੂਟ ਹੈ ਦੱਸੀ ਜਾਓ ਨਾਲ ਨਾਲ।
ਸਰ, ਇਹ 'ਚ 7 ਤਰ੍ਹਾਂ ਦਾ ਫਰੂਟ ਹੈ, ਸੱਤੋਂ ਸੱਤ ਆਰਗੈਨਿਕ ਹੈ, ਐਗਜ਼ੋਟਿਕ ਹੈ ਔਰ ਇੰਪੋਰਟਡ ਹੈ। ਕੋਈ ਇੰਡੀਅਨ ਫਰੂਟ ਨਹੀਂ ਇਹ 'ਚ।
ਕਿਹੜੇ ਕਿਹੜੇ ਜੀ?
ਇਹ 'ਚ ਸਰ ਸਟ੍ਰਾਬੇਰੀ ਹੈ ਜੀ ਇੰਪੋਰਟਡ, ਰੈੱਡ ਗ੍ਰੇਪਸ ਹੈ ਕੈਲੀਫੋਰਨੀਆ ਦੇ, ਡਰੈਗਨ ਫਰੂਟ ਹੈ ਥਾਈਲੈਂਡ ਵਾਲਾ, ਪਾਈਨਐਪਲ ਇਰਾਨੀ ਹੈ, ਫਿਰ ਇਹਦੇ ਵਿੱਚ ਐਪਲ ਹੈ ਜਿਹੜਾ ਬਹੁਤ ਵਧੀਆ ਜੈਪਨੀਜ਼ ਕੁਆਲਿਟੀ ਦਾ ਐਪਲ ਹੈ। ਇਹ ਤੁਸੀਂ ਫਰੂਟ ਦਾ ਨਜ਼ਾਰਾ ਦੇਖ ਸਕਦੇ ਜੇ। ਇਹਦੇ 'ਚ ਅਮਰੂਦ ਵੀ ਹੈ ਥਾਈਲੈਂਡ ਵਾਲਾ ਔਰ ਫਰੂਟ ਦੀ ਕੁਆਲਿਟੀ ਕਿਤਨਾ ਤਿਆਰ ਹੁੰਦੀ ਹੈ ਤੁਸੀਂ ਦੇਖੋ ਕਿ ਜਿਹੜਾ ਫਰੂਟ ਕੱਟ ਕੇ ਆਉਂਦਾ ਫਰੈਸ਼ ਆਉਂਦਾ, ਬਿਲਕੁਲ ਹਾਈਜੈਨਿਕ, ਬਿਲਕੁਲ ਸਫਾਈ ਤਰੀਕੇ ਦੇ ਨਾਲ, A1 quality.
ਪੂਰੀ ਹਾਈਜੈਨਿਕ, ਪੂਰੇ ਸਫਾਈ ਦੇ ਨਾਲ। ਵੇਖੋ, ਗਲਵਜ਼ ਪਾਏ ਆ ਜਿਹੜਾ ਤਿਆਰ ਕਰ ਰਹੇ ਆ, ਇਹ ਫਰੂਟ ਚਾਟ ਜਿਹੜੀ ਕਟਿੰਗ ਕਰ ਰਹੇ ਆ, ਉਹਨਾਂ ਨੇ ਵੀ ਗਲਵਜ਼ ਪਾਏ ਤੋਂ ਪੂਰਾ ਸਾਫ ਸੁਥਰਾ ਜਿਹੜਾ ਹੈ ਫਰੂਟ ਦਾ ਲੰਗਰ।
ਫਰੂਟ ਜਿਹੜੀ ਕਟਿੰਗ ਕਰਦੇ ਆ ਜੀ, ਇਹ ਸੇਵਾ ਬੜੀ ਰੂਹ ਦੇ ਨਾਲ ਦਿਲੋਂ ਨਿਭਾਏ।
ਭਾਜੀ, ਕਹਿੰਦੇ ਇੱਕੋ ਪਰਿਵਾਰ ਕਰ ਰਹੇ ਪਿਛਲੇ ਕਈ ਵਰਿਆਂ ਤੋਂ,
ਹਾਂ, ਕਈ ਵਰਿਆਂ ਤੋਂ 10 ਤੋਂ 15 ਸਾਲ ਹੋ ਚੱਲੇ ਜੀ।
ਇੱਕੋ ਪਰਿਵਾਰ, ਸਾਰਾ ਸੇਵਾ, ਸਾਰੀ ਸੇਵਾ।
ਹਾਂਜੀ ਹਾਂਜੀ, ਗੁਰੂ ਘਰ ਦੀ ਕਿਰਪਾ ਦੇ ਨਾਲ ਸਾਨੂੰ 5 ਤੋਂ 6 ਸਾਲ ਹੋ ਗਏ ਭਾਈ ਦੇ ਨਾਲ ਜੁੜੇ, ਪਰ ਭਾਈ ਆਪਣਾ ਨਾਮ ਹਮੇਸ਼ਾ ਗੁਪਤ ਹੀ ਰੱਖਦੇ ਆ।
ਅੱਛਾ, ਨਾਂ ਨਹੀਂ ਕਦੇ ਦੱਸਦੇ।
ਨਾ ਜੀ ਨਾ, ਉਹਨਾਂ ਦੇ ਪਰਿਵਾਰ ਨੂੰ ਪਰਮਾਤਮਾ ਤੰਦਰੁਸਤੀ, ਬਲ ਬੁੱਧੀ ਹੋਰ ਬਖਸ਼ੇ, ਹੋਰ ਸੇਵਾ ਨਿਭਾਉਣ ਦਾ ਉਹਨਾਂ ਨੂੰ ਮੌਕਾ ਦੇਈ ਜਾਵੇ।
ਇਹ ਵੀ ਗੁਰੂ ਦੀ ਬਖਸ਼ਿਸ਼ ਹੈ ਕਿ ਉਹ ਉਹਨਾਂ ਤੋਂ ਸੇਵਾ ਲੈ ਰਹੇ ਗੁਰੂ ਸਾਹਿਬ।
ਤੋ ਇਹ
ਔਰ ਪ੍ਰੋਪਰ ਹਰ ਕੰਮ ਉਹ ਬਿਲਕੁਲ ਹਾਈਜੈਨਿਕ ਤਰੀਕੇ ਨਾਲ, ਸਫਾਈ ਦੇ ਨਾਲ।
ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੱਡੀ ਵੱਡੀ ਮਾਤਰਾ ਦੇ ਵਿੱਚ, ਕਿੱਡੀ ਵੱਡੀ ਕੁਆਂਟੀਟੀ, ਇਹ ਕਿੰਨਾ ਕੁ ਫਰੂਟ ਲੱਗ ਜਾਊਗਾ ਜੀ 4 ਦਿਨਾਂ 'ਚ?
ਇਹ 4 ਦਿਨਾਂ ਦੇ ਵਿੱਚ ਘੱਟੋ ਘੱਟ 70 ਤੋਂ 80 ਲੱਖ ਦਾ ਫਰੂਟ ਲੈ ਕੇ ਚੱਲਦੇ ਜੀ।
70 ਤੋਂ 80 ਲੱਖ ਦਾ ਫਰੂਟ।
ਹਾਂਜੀ ਹਾਂਜੀ,
ਇਹ ਸਾਰਾ ਜਿਹੜਾ ਸਿਸਟਮ
ਸਾਰਾ ਸਿਸਟਮ ਉਹਨਾਂ ਨੇ ਪੂਰਾ ਪ੍ਰਬੰਧ ਕੀਤਾ। ਜਿਵੇਂ ਟੈਂਟ ਦਾ ਛੋਟਾ ਛੋਟਾ ਆਪਾਂ ਗੱਲ ਕਰ ਸਕਦੇ, ਟੈਂਟ ਦਾ ਸਿਸਟਮ, ਬਾਊਂਸਰ ਦਾ ਸਿਸਟਮ, ਕੈਪਟਨ ਸਿਸਟਮ, ਕਿ ਉਹਨਾਂ ਨੇ ਇੱਕ ਜਿਵੇਂ ਵਿਆਹ ਸ਼ਾਦੀ ਦਾ ਪ੍ਰੋਗਰਾਮ ਜਿਵੇਂ 500 ਹਜ਼ਾਰ ਬੰਦੇ ਦਾ ਕਰਨ ਲੱਗੇ ਬੰਦੇ ਨੂੰ ਹੋ ਜਾਂਦਾ ਕੁਛ, ਤੇ ਇਹ ਲੱਖਾਂ ਬੰਦੇ ਨੂੰ ਲੰਗਰ ਖਵਾਇਆ ਜਾ ਰਿਹਾ। ਇੰਨਾ ਵੱਡਾ ਦਿਲ
ਯਾਨੀ 2 ਕਰੋੜ ਦੇ ਨੇੜੇ ਤੇੜੇ ਦਾ ਕੰਮ ਹੈਗਾ,
ਇਹ ਹੋ ਸਕਦਾ ਹੈ। ਬਿਲਕੁਲ ਠੀਕ ਗੱਲ ਹੈ ਜੀ। ਤਾਂ ਮੈਂ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ਾਂ ਦੇ ਪਰਿਵਾਰ ਦੇ ਵਿੱਚ।
ਪਰ ਨਾਂ ਨਹੀਂ ਆਣਾ,
ਨਾ ਜੀ ਨਾ, ਨਾ ਉਹ ਦੱਸਦੇ ਹੀ ਨਹੀਂ ਜੀ, ਉਹ ਸ਼ੋਅ ਹੀ ਨਹੀਂ ਕਰਦੇ। ਉਹ ਬਿਲਕੁਲ ਸੇਵਾ ਇਸ ਤਰ੍ਹਾਂ ਕਰਦੇ ਜਿਵੇਂ ਇੱਕ ਆਮ ਬੰਦਾ ਸੇਵਾ ਕਰ ਰਿਹਾ।
ਇਹ ਇਸੇ ਤਰ੍ਹਾਂ 4 ਦਿਨ ਇਸੇ ਤਰ੍ਹਾਂ ਚੱਲਦਾ ਰਹਿਣਾ ਹੈ।
4 ਦਿਨ ਇਸੇ ਤਰ੍ਹਾਂ ਚੱਲਦਾ ਜੀ। ਕੱਲ ਵੀ ਪੂਰੀ ਤਰੀਕੇ ਨਾਲ ਨਿਭਾਇਆ ਗਿਆ। 150 ਬੰਦੇ ਦੀ ਟੀਮ ਹੈ ਜਿਹੜੀ ਫਰੂਟ ਕੱਟ ਕਰਦੀ ਹੈ।
ਅੱਛਾ,
ਇੱਧਰ ਆਹ ਵਿਖਾ ਲਓ।
ਇਹ ਨਜ਼ਾਰਾ ਵੀ ਵੈਸੇ ਬਾਬਾ ਜੀ ਦੇ ਇਸ ਪਾਵਨ ਸਥਾਨ ਤੇ ਹੀ ਵੇਖਣ ਨੂੰ ਮਿਲਿਆ, ਮੈਂ ਨਹੀਂ ਕਿਤੇ ਹੋਰ ਦੇਖਿਆ ਅੱਜ ਤੱਕ।
ਬਿਲਕੁਲ ਬਿਲਕੁਲ, ਬਾਬਾ ਦੀਪ ਸਿੰਘ ਜੀ ਦੇ ਮਹਾਰਾਜ ਝੋਲੀਆਂ ਭਰਦੇ ਆ, ਅਨੋਖੇ ਅਮਰ ਸ਼ਹੀਦ, ਗੁਰੂ ਘਰ ਦੇ ਲਾਡਲੇ, ਹਾਜ਼ਰ ਨਾਜ਼ਰ ਪਾਤਸ਼ਾਹ ਨੇ। ਉਹਨਾਂ ਤੋਂ ਵੱਡਾ ਕੌਣ ਹੈ ਇਸ ਦੁਨੀਆ ਦੇ ਵਿੱਚ? ਅੰਮ੍ਰਿਤਸਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ 5 ਤੋਂ 6 ਸਾਲ ਹੋ ਗਏ ਉਹ ਸੇਵਾ ਦਾ ਮੌਕਾ ਦੇ ਰਹੇ ਨੇ।
ਤੁਸੀਂ ਹਰ ਸਾਲ ਸੇਵਾ ਕਰਨ ਆਉਂਦੇ ਹੋ ਇੱਥੇ?
ਇਸ ਤਰ੍ਹਾਂ ਇਮਾਨਦਾਰੀ ਦੇ ਨਾਲ ਸੇਵਾ ਨਿਭਾਉਂਦੇ ਰਹੀਏ ਗੁਰੂ ਘਰ ਦੀਆਂ ਹੋਰ ਖੁਸ਼ੀਆਂ। ਅਸੀਂ ਤੇ ਪੈਸੇ ਲੈ ਕੇ ਸੇਵਾ ਕਰ ਰਹੇ ਹਾਂ, ਅਸੀਂ ਤੇ ਪੈਸੇ ਲੈ ਕੇ ਸੇਵਾ ਕਰ ਰਹੇ ਹਾਂ। ਜੇ ਅਸੀਂ ਗੁਰੂ ਘਰ ਜੇ ਆਪਣੇ ਸਰੀਰ ਦਾ ਯੋਗਦਾਨ ਦੇ ਸਕਦੇ ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਪੈਸਾ ਲਾ ਰਹੇ ਨੇ, ਫਿਰ ਵੀ ਆਪਣਾ ਨਾਂ ਗੁਪਤ ਰੱਖਦੇ ਨੇ।
ਕੀ ਬਾਤ,
ਬਾਬਾ ਦੀਪ ਸਿੰਘ ਜੀ ਦੀ ਕਿੰਨੀ ਉਹਨਾਂ ਦੇ ਕਿਰਪਾ ਹੋਏਗੀ ਔਰ ਗੁਰੂ ਸਾਹਿਬ ਇੰਨੀ ਕੁ ਕਿਰਪਾ।
ਬਿਲਕੁਲ। ਔਰ ਉਹਨਾਂ ਦੀ ਸ਼ਰਧਾ ਭਾਵਨਾ ਨੂੰ ਵੀ ਸਲਾਮ ਹੈ, ਪ੍ਰਣਾਮ ਹੈ ਕਿ ਐਡੀ ਐਡੀ ਵੱਡੀ।
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪ੍ਰਬੰਧ ਉਹਨਾਂ ਨੇ ਕਰਾਇਆ ਕਿ ਧੱਕਾ ਮੁੱਕੀ ਨਾ ਵੱਜੇ ਸੰਗਤਾਂ ਨੂੰ। ਬੌਂਸਰ ਵੀ ਰੱਖੇ ਨੇ, ਇੱਕ ਪੂਰੀਆਂ ਤਰੀਕੇ ਨਾਲ ਲਾਈਨਾਂ ਲਾਈਆਂ ਹੋਈਆਂ, ਟੈਂਟ ਪ੍ਰੋਪਰ ਤਰੀਕੇ ਨਾਲ ਲਾਇਆ ਹੋਇਆ, ਸਫਾਈ ਹਰ ਵੇਲੇ ਹੁੰਦੀ ਰਹਿੰਦੀ ਹੈ। ਘੰਟੇ ਘੰਟੇ, ਡੇਢ ਡੇਢ ਘੰਟੇ ਬਾਅਦ ਸਫਾਈ ਹੁੰਦੀ ਰਹਿੰਦੀ ਹੈ ਜੀ।
ਹੋਰ ਕਿਹੜੇ ਕਿਹੜੇ ਲੰਗਰ ਇੱਥੇ ਦੱਸ ਦਿਓ,
ਇੱਥੇ ਫਰੂਟ ਦਾ ਲੰਗਰ ਚੱਲ ਰਿਹਾ ਜੀ, ਚਾਂਪਾ ਦਾ ਲੰਗਰ ਚੱਲ ਰਿਹਾ ਜੀ, ਖਜੂਰਾਂ ਦਾ ਲੰਗਰ ਚੱਲ ਰਿਹਾ ਜੀ। ਉਹ ਦੇਖੋ ਖਜੂਰ, ਇੱਕ ਇੰਪੋਰਟਡ ਫਰੂਟ ਵਿੱਚ ਖਜੂਰ ਭਾਜੀ ਨੇ ਮੰਗਾਈ ਹੈ ਦੁਬਈ ਦੀ, ਉਹਦਾ ਲੰਗਰ ਵੀ ਚੱਲ ਰਿਹਾ ਜੀ ਬਾਹਰ, ਉਹ ਅਲੱਗ ਚੱਲ ਰਿਹਾ ਜੀ।
ਉਹ ਅਲੱਗ ਚੱਲ ਰਿਹਾ।
ਉਹ ਖਜੂਰ ਹਰ ਇੱਕ ਨੂੰ ਕਹਿੰਦੇ, ਹਰ ਇੱਕ ਦੇ ਸੰਗਤ ਦੇ ਮੂੰਹ ਦੇ ਵਿੱਚ ਖਜੂਰ ਖਵਾਈ ਜਾਵੇ। ਉਹ ਕਹਿੰਦੇ ਨੇ ਕਿ ਜਿਹੜਾ ਫਰੂਟ ਅਸੀਂ ਘਰ ਖਾਂਦੇ ਆ, ਉਸ ਤੋਂ ਵਧੀਆ ਫਰੂਟ ਇੱਥੇ ਖਵਾਉਣਾ। ਇੰਨੀ ਸ਼ਰਧਾ ਗੁਰੂ ਘਰ ਦੇ।
ਆਜੋ ਅੱਗੇ ਚੱਲਦੇ ਹਾਂ, ਨਾਲ ਨਾਲ ਖਜੂਰ ਵੀ ਦਿਖਾ ਕੇ ਆਈਏ।
ਤੁਹਾਨੂੰ ਸਾਬਤ ਦੀ ਕੁਆਲਿਟੀ ਵਿਖਾਉਂਦੇ ਆ, ਪੂਰੀ ਝਲਕ ਦਿੰਦੇ
ਆਜੋ ਦਿਖਾਓ ਜੀ, ਦਿਖਾਓ, ਜ਼ਰੂਰ ਦਿਖਾਓ।
ਆ। ਦੇਖੋ ਫਰੂਟ ਦੀ ਕਟਿੰਗ ਦਾ ਵਿਊ ਲਓ ਤੁਸੀਂ ਮਾੜਾ ਜਿਹਾ।
ਅਸੀਂ ਚਾਹੁੰਦੇ ਹਾਂ ਕਿ ਪਤਾ ਲੱਗੇ ਵੀ ਕਿੰਨੀ ਸ਼ਰਧਾ ਹੈ ਸੰਗਤਾਂ ਦੀ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ, ਕਿੰਨਾ ਸਤਿਕਾਰ ਹੈ ਕਿ ਇੱਕ ਪਰਿਵਾਰ ਕਰੋੜਾਂ ਰੁਪਈਆ ਖਰਚ ਕੇ ਇੱਥੇ ਵਿਸ਼ਾਲ ਲੰਗਰ 4 ਦਿਨਾਂ ਦੇ ਲਈ ਚਲਾ ਰਿਹਾ ਹੈ।
ਔਰ ਉਹ ਪਰਿਵਾਰ ਕਦੇ ਨਹੀਂ ਚਾਹੁੰਦਾ ਕਿ ਸਾਡਾ ਨਾਮ ਵੀ ਆਵੇ। ਸਾਨੂੰ ਪਤਾ ਲੱਗਿਆ ਸੀ ਉਚੇਚੇ ਤੌਰ ਤੇ ਇੱਥੇ ਪਹੁੰਚੇ, ਸਿਰਫ ਇਹ ਦਿਖਾਉਣ ਦੇ ਲਈ ਕਿ ਕਿੰਨਾ ਜਜ਼ਬਾ, ਕਿੰਨੀ ਸ਼ਰਧਾ, ਕਿੰਨਾ ਸਤਿਕਾਰ ਹੈ ਬਾਬਾ ਦੀਪ ਸਿੰਘ ਜੀ ਪ੍ਰਤੀ, ਕਿ ਕਿੰਨੀ ਸਫਾਈ ਦੇ ਨਾਲ ਸਾਰਾ ਲੰਗਰ, ਕਿੰਨਾ ਡਿਸਪਲਿਨ ਦੇ ਨਾਲ ਪੂਰਾ ਪ੍ਰਬੰਧ ਕੀਤਾ ਗਿਆ। ਹਰ ਪੰਡਾਲ ਦੇ ਵਿੱਚ ਕਿਊ ਸਿਸਟਮ ਤਿਆਰ ਕੀਤਾ ਗਿਆ ਔਰ ਮੈਨੇਜ ਕਰਨ ਵਾਸਤੇ 150 ਤੋਂ 200 ਬਾਊਂਸਰ ਜਿਹੜੇ ਇੱਥੇ ਉਹ ਤੈਨਾਤ ਕੀਤੇ ਗਏ ਨੇ, ਤਾਂ ਜੋ ਕਿਸੇ ਤਰ੍ਹਾਂ ਦੀ ਹਫੜਾ ਦਫੜੀ ਨਾ ਮੱਚੇ। ਔਰ ਬੜੀ ਸੰਗਤ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ, ਬੜੇ ਡਿਸਪਲਿਨ ਦੇ ਨਾਲ, ਅਨੁਸ਼ਾਸਨ 'ਚ ਰਹਿ ਕੇ ਇਹਨਾਂ ਲੰਗਰਾਂ ਦਾ ਆਨੰਦ ਮਾਣ ਰਹੀ ਹੈ। ਔਰ ਸਭ ਤੋਂ ਅਹਿਮ ਗੱਲ, ਜੋ ਪਰਿਵਾਰ ਪਿਛਲੇ 15 ਸਾਲਾਂ ਤੋਂ ਇੱਕ ਕਰੋੜਾਂ ਰੁਪਈਆ ਖਰਚ ਕੇ ਤਰ੍ਹਾਂ ਤਰ੍ਹਾਂ ਦੇ ਸਵਾਦੀ ਲੰਗਰ ਵਰਤਾਉਣ ਦੀ ਸੇਵਾ ਇੱਥੇ ਕਰ ਰਿਹਾ ਹੈ, ਉਹ ਵੀ ਆਪਣੇ ਆਪ 'ਚ ਇੱਕ ਮਿਸਾਲ ਹੈ ਕਿ ਉਹ ਪਰਿਵਾਰ ਕਦੇ ਵੀ ਆਪਣਾ ਨਾਮ ਜਿਹੜਾ ਨਹੀਂ ਸਾਹਮਣੇ ਆਉਣ ਦੇਣਾ ਚਾਹੁੰਦਾ। ਤੋਂ ਗਲਵਜ਼ ਪਾਏ ਨੇ ਇਹਨਾਂ ਸੇਵਕਾਂ ਨੇ, ਜੋ ਫਰੂਟ ਕੱਟ ਰਹੇ ਨੇ, ਜੋ ਲੰਗਰ ਤਿਆਰ ਕਰ ਰਹੇ ਨੇ, ਜੋ ਲੰਗਰ ਵਰਤਾਏ ਕਰ ਰਹੇ, ਵਰਤਾਉਣ ਦੀ ਸੇਵਾ ਕਰ ਰਹੇ ਹੈ। ਤੋਂ ਪੂਰਾ ਹਾਈਜੈਨਿਕ ਰੱਖਿਆ ਗਿਆ ਸਾਰਾ ਸਿਸਟਮ।
ਬਿਲਕੁਲ ਜੀ, ਬਿਲਕੁਲ ਜੀ। ਇਹ ਦਿਨ ਰਾਤ ਕਟਿੰਗ ਹੁੰਦੀ ਹੈ ਜੀ ਫਰੂਟ ਦੀ, ਤਾਂ ਵੀ ਬਾਬਾ ਜੀ ਦੀ ਇੰਨੀ ਕਿਰਪਾ ਕਿ ਸੰਗਤ ਭੁਗਤਾਈ ਜਾ ਰਹੀ ਹੈ ਜੀ।
ਦੇਖੋ ਫਰੂਟ ਦੀ
ਆਹ ਤੁਹਾਨੂੰ ਫਰੂਟ ਦੀ ਸਾਬਤ ਕੁਆਲਿਟੀ ਵਿਖਾਈ ਹੈ ਪਿੱਛੇ ਝਲਕ। ਆਹ ਦੇਖੋ ਜੀ ਫਰੂਟ ਆ ਜੀ, ਇਹ ਡਰੈਗਨ ਫਰੂਟ ਦੀ ਗੱਡੀ ਭਾਜੀ ਨੇ ਮੰਗਾਈ ਹੈ ਜੀ ਥਾਈਲੈਂਡ ਤੋਂ।
ਪੂਰੀ ਡਰੈਗਨ ਫਰੂਟ ਦੀ ਪੂਰੀ ਇੱਕ ਗੱਡੀ।
ਹਾਂਜੀ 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 ਹਾਂਜੀ। ਇਹ ਥਾਈਲੈਂਡ ਦਾ ਡਰੈਗਨ ਫਰੂਟ ਹੈ ਜੀ। ਉਹ ਕਹਿੰਦੇ ਜਿਹੜਾ ਚਲੋ ਆਮ ਬੰਦਾ ਫਰੂਟ ਜਿਹੜਾ ਵਧੀਆ ਨਹੀਂ ਖਾ ਸਕਦਾ, ਕਿ ਮੇਰੇ ਵੱਲੋਂ ਜੇ ਕੋਸ਼ਿਸ਼ ਕੀਤੀ ਜਾਵੇ ਕਿ ਮੈਂ ਫਰੂਟ ਦੀ ਸੇਵਾ ਨਿਭਾ ਸਕਾਂ, ਵਧੀਆ ਹਰ ਤਰ੍ਹਾਂ ਦੀ ਸੇਵਾ ਨਿਭਾ ਸਕਾਂ। ਆਹ ਦੇਖੋ ਜੀ, ਇਹ ਜੈਪਨੀਜ਼ ਐਪਲ ਹੈ ਜੀ। ਇਹ ਆਮ ਤੌਰ ਤੇ ਤੁਹਾਨੂੰ ਪੂਰੇ ਸ਼ਹਿਰ ਚੋਂ ਕੀ, ਤੁਹਾਨੂੰ ਪੂਰੇ ਪੰਜਾਬ ਚੋਂ ਨਹੀਂ ਮਿਲੇਗਾ। ਇਹ ਫਿਊਜੀ ਐਪਲ ਨਹੀਂ ਹੈ ਚਾਈਨਾ ਵਾਲਾ, ਇਹ ਜੈਪਨੀਜ਼ ਐਪਲ ਹੈ ਫਿਊਜੀ। ਇਹ ਓਰੀਜਨਲ ਕੁਆਲਿਟੀ ਹੈ।
ਇਹ ਵੈਸੇ ਮਾਰਕੀਟ 'ਚ ਕੀ ਰੇਟ
ਇਹਦਾ ਰੇਟ ਮਾਰਕੀਟ ਦੇ ਵਿੱਚ ਜੇ ਆਵੇ ਪਰਚੂਨ ਦੇ ਵਿੱਚ, ਰਿਟੇਲ ਦੇ ਵਿੱਚ 600 ਰੁਪਏ ਕਿਲੋ ਦੀ ਐਵਰੇਜ ਹੋਏਗੀ ਜੀ।
ਤੇ ਇਹ
ਇਹਦਾ ਮਾਰਕੀਟ ਦੇ ਵਿੱਚ ਰੇਟ ਹੋਏਗਾ 200 ਤੋਂ 250 ਰੁਪਏ ਕਿਲੋ ਆਣ ਬਾਣ। ਹਾਂਜੀ, ਆਹ ਫਰੂਟ ਦੀ। ਹਾਂਜੀ, ਹੋਰ ਤੁਹਾਨੂੰ ਵਿਖਾਉਂਦੇ ਆ। ਆਹ ਖਜੂਰ ਦਿਓ ਜੀ ਦੁਬਈ ਵਾਲੀ।
ਆਪਣਾ ਕੀ ਕੰਮ ਆ ਭਾਜੀ?
ਆਪਣਾ ਟੈਂਟ ਦਾ ਕੰਮ ਹੈ ਜੀ।
ਟੈਂਟ ਦਾ ਸਾਰਾ ਟੈਂਟ ਦੀ ਸੇਵਾ ਤੁਸੀਂ ਕੀਤੀ ਹੈ,
ਹਾਂਜੀ ਜੀ। ਹਾਂਜੀ, ਸਾਰੀ ਆਪਣੇ ਕੋਈ ਆ, 14 ਸਾਲ ਹੋ ਗਏ ਭਾਈ ਨਾਲ ਜੁੜੇ ਨੂੰ ਮੈਨੂੰ।
ਜਿਹੜਾ ਪਰਿਵਾਰ ਸੇਵਾ ਕਰ ਰਹੇ ਹੋ ਤੁਹਾਨੂੰ।
ਹਾਂਜੀ ਹਾਂਜੀ।
ਕਿੰਨੇ ਏਰੀਆ 'ਚ ਟੈਂਟ ਲੱਗਿਆ ਇੱਥੇ?
ਇਹ ਭਾਜੀ ਕੋਈ ਐਨੂੰ ਹੋ ਗਿਆ 60-70 ਫੁੱਟ ਤੇ 200 ਫੁੱਟ ਦੇ ਚਾਰ ਟੈਂਟ ਲਾਏ ਜੀ ਇੱਥੇ ਕਾਫੀ।
70 ਬਾਈ 200 ਦੇ 4 ਟੈਂਟ ਲਾਏ ਲੰਗਰਾਂ ਵਾਸਤੇ।
ਹਾਂਜੀ, ਵੱਡੇ ਅਲੱਗ ਅਲੱਗ ਆ ਜੀ।
ਕਾਫੀ ਵੱਡੀ ਟੀਮ ਲਾਣੀ ਪਈ ਉਹ ਤੁਹਾਨੂੰ,
ਹਾਂਜੀ ਹਾਂਜੀ ਹਾਂਜੀ। ਅਸੀਂ ਨਹੀਂ ਛੋਟੀ ਜਿਹੀ ਪਾਰਕ ਤੋਂ ਉੱਧਰੋਂ ਸ਼ੁਰੂ ਕੀਤਾ ਸੀ 14 ਸਾਲ ਅੱਜ ਤੋਂ ਪਹਿਲੋਂ, ਤੇ ਮਹਾਰਾਜ ਦੀ ਕਿਰਪਾ ਬਾਬੇ ਦੀਪ ਸਿੰਘ ਦੀ ਉਹਨਾਂ ਤੇ ਵੀ ਸਾਡੇ ਤੇ ਵੀ, ਤੇ ਸਾਡੇ ਕੋਲ ਬਿਲਕੁਲ ਉਹਨਾਂ ਹੀ ਸਾਡਾ ਕੰਮ ਚਲਾਇਆ ਮੈਂ ਤੁਹਾਨੂੰ ਆਖਾਂ, ਤੇ ਉਹਦੀ ਬਖਸ਼ ਬਾਬੇ ਦੀਪ ਸਿੰਘ ਦੀ।
ਉਹਦੀ ਬਖਸ਼ਿਸ਼ ਹੋਈ ਜਾਂਦੀ ਹੈ। ਇਹ ਕਿਹੜਾ ਫਰੂਟ ਹੈ ਜੀ?
ਤੁਸੀਂ ਦੇਖ ਸਕਦੇ ਜੀ, ਇਹ ਹੈਗਾ ਜੀ ਕੀਮੀਆ ਖਜੂਰ ਦੁਬਈ ਦੀ।
ਇਹ ਬੱਚਾ ਵੀ ਖਾ ਸਕਦਾ ਜੀ, ਇਹ ਬਜ਼ੁਰਗ ਵੀ ਖਾ ਸਕਦਾ ਜੀ। ਇਹ ਸਭ ਤੋਂ ਵਧੀਆ ਖਜੂਰ ਨੈਚੁਰਲ ਸ਼ੂਗਰ ਦੀ ਖਜੂਰ ਹੁੰਦੀ ਹੈ ਜੀ। ਆਹ ਦੇਖੋ ਫਰੂਟ ਦੀ ਕੁਆਲਿਟੀ ਇੱਕਦਮ ਸਾਫ਼ ਸੁਥਰੀ ਪਿੱਛੋਂ ਚੀਜ਼ ਆਉਣੀ ਹੈ ਔਰ ਉਹਨਾਂ ਨੂੰ ਮਾਲ ਦੇ ਵਿੱਚ ਕੋਈ ਉਨੀ ਇੱਕੀ ਨਹੀਂ ਚਾਹੀਦੀ ਜੀ।
ਪੂਰੀ ਜਾਂਚ ਕਰਦੇ ਆ,
ਔਰ ਗੁਰੂ ਸਾਹਿਬ ਦੀ ਇੰਨੀ ਕਿਰਪਾ। ਇਹ ਦੇਖੋ, ਇਹ ਅਮਰੂਦ ਅੰਦਰੋਂ ਰੈੱਡ ਨਿਕਲਦਾ ਜੀ, ਇਹ ਥਾਈਲੈਂਡ ਦਾ ਅਮਰੂਦ ਹੈ ਜੀ। ਇਹ ਕੱਲਾ ਕੱਲਾ ਪੀਸ ਵੇਖੋ ਪੈਕ ਹੋ ਕੇ ਪਿੱਛੋਂ ਆਉਂਦਾ। ਇਰਾਨੀ ਪਾਈਨਐਪਲ ਆ, ਆਹ ਦੇਖੋ, ਇਹ ਬਾਹਰੋਂ ਹਰਾ ਹੁੰਦਾ ਜੀ, ਅੰਦਰੋਂ ਬਿਲਕੁਲ ਮਿੱਠਾ ਹੁੰਦਾ ਜੀ, ਸ਼ਹਿਦ ਦੀ ਤਰ੍ਹਾਂ, ਵਿਦਆਊਟ ਮਸਾਲੇ ਦਾ, ਵਿਦਆਊਟ ਕੈਮੇ।
ਯਾਨੀ ਇਹ ਫਰੂਟ ਆਮ ਮਾਰਕੀਟ 'ਚ ਘੱਟ ਮਿਲਦਾ ਹੈ।
ਨਾ ਜੀ ਨਾ ਜੀ, ਮਿਲੇਗਾ ਹੀ ਨਹੀਂ ਜੀ ਤੁਹਾਨੂੰ, ਆਮ ਤੌਰ ਤੇ ਨਹੀਂ ਮਿਲੇਗਾ।
ਇਹ ਕਿੱਥੋਂ ਮੰਗਾਇਆ ਗਿਆ
ਇਹ ਫਰੂਟ ਸਾਰਾ ਆਉਂਦਾ ਜੀ ਬੰਬੇੋਂ ਆਉਂਦਾ ਜੀ, ਜਿਹੜੇ ਪੋਰਟ ਲੱਗਦੇ ਆ ਮਦਰਾਸ ਦੇ ਕੋਲੋਂ, ਉੱਥੋਂ ਆਉਂਦਾ।
ਹੈ? ਇੰਪੋਰਟਡ, ਓਰੀਜਨਲ।
ਇਹ ਓਰੀਜਨਲ ਇੰਪੋਰਟਡ, ਕੋਈ ਇੰਡੀਅਨ ਫਰੂਟ ਨਹੀਂ ਇਹਨਾਂ ਨੇ ਲਵਾਇਆ ਜੀ।
ਇੱਕ ਮਿੰਟ ਆਓ, ਖਜੂਰਾਂ ਵੀ ਦਿਖਾ ਕੇ ਆਈਏ ਆਪਾਂ। ਤੋਂ 25 ਤਰੀਕ ਨੂੰ ਇਹ ਵਿਸ਼ਾਲ ਲੰਗਰ ਆਰੰਭ ਕੀਤੇ ਗਏ ਸੀ, ਕੱਲ 28 ਤਰੀਕ ਤੱਕ ਇਸੇ ਤਰ੍ਹਾਂ ਜਾਰੀ ਰਹਿਣਗੇ, ਜਿਨ੍ਹਾਂ 'ਚ 1000 ਤੋਂ ਵੱਧ ਵਿਅਕਤੀ ਜਿਹੜੇ ਹੈ ਉਹ ਲੰਗਰ ਤਿਆਰ ਕਰਨ ਦੀ ਸੇਵਾ ਕਰ ਰਹੇ ਹੈ, ਵਰਤਾਉਣ ਦੀ ਸੇਵਾ ਕਰ ਰਹੇ ਹੈ।
ਮਜ਼ਦੂਰਾਂ ਦਾ ਘਰ ਭਰ ਰਹੇ ਜੀ, ਵੇਖੋ ਮਜ਼ਦੂਰਾਂ ਨੂੰ ਦਿਹਾੜੀਆਂ ਦੇ ਰਹੇ ਆ, ਇੱਕ ਕਿਰਪਾ ਕਰ ਰਹੇ, ਉਹਨਾਂ ਨੂੰ ਵੀ ਕਾਰੋਬਾਰ ਦੇ ਰਹੇ ਆ। ਇਹ ਬੜੀ ਵੱਡੀ ਕਿਰਪਾ ਜੀ ਉਹਨਾਂ ਦੀ।
ਕੀ ਇੰਚਾਰਜ ਕੌਣ ਹੈ ਜਿਹੜੇ ਦੱਸ ਸਕਣ ਕਿਹੜੀ ਕਿਹੜੀ ਚਾਂਪ ਹੈ?
ਆਹ ਦੇਖੋ ਜੀ ਚਾਂਪਾਂ, ਕਈ ਤਰ੍ਹਾਂ ਦੀਆਂ ਚਾਂਪਾਂ ਜੀ ਇਹਦੇ ਵਿੱਚ, ਜਿਹੜੀਆਂ ਫਰੈਸ਼ ਚਾਂਪਾਂ, ਜਿਹੜੀ ਚਾਂਪ ਦੀ ਕੁਆਲਿਟੀ ਹੈ ਉਹ ਵੀ A1 ਹੈ। ਚਾਂਪ ਜਿਵੇਂ ਹੈ ਸੌਫਟ ਕੁਆਲਿਟੀ, ਜਿਵੇਂ A1 quality, ਜਿਵੇਂ ਤੁਹਾਨੂੰ ਆਮ ਤੌਰ ਤੇ ਬਾਜ਼ਾਰ ਚਾਂਪ ਨਹੀਂ ਮਿਲੇਗੀ ਇਹੋ ਜਿਹੀ ਕੁਆਲਿਟੀ ਦੀ। ਆਹ ਦੇਖੋ ਤੁਸੀਂ ਚਾਂਪ ਦੀ ਕੁਆਲਿਟੀ ਦੇਖ ਸਕਦੇ ਜੀ, ਚਾਂਪ A1 quality. ਇਹ ਕੱਲਾ ਕੱਲਾ ਬੰਦਾ ਦੇਖੋ ਇੱਕ ਪ੍ਰੋਪਰ ਤਰੀਕੇ ਨਾਲ ਤਿਆਰ ਕਰ ਰਿਹਾ ਕਿ ਕਿਤੋਂ ਕੱਚੀ ਨਾ ਰਹਿ ਜੇ, ਪੂਰੀ ਪ੍ਰੋਪਰ ਪੱਕ ਕੇ ਜਿਵੇਂ ਕਿਸੇ ਦੇ ਮੂੰਹ ਦੇ ਵਿੱਚ ਚੀਜ਼ ਜਾਵੇ ਤੇ ਬਿਲਕੁਲ ਸਾਫ਼ ਸੁਥਰੀ ਜਾਵੇ। ਉਹਦੇ ਵਿੱਚ ਇਹ ਨਹੀਂ ਭਾਜੀ ਕਰਦੇ ਕਿ ਕੁਆਲਿਟੀ ਵੱਲੋਂ ਜਾਂ ਮੱਖਣ ਵੱਲੋਂ ਜਾਂ ਕੋਈ ਆਪਾਂ ਬਟਰਿੰਗ ਕਰਨੀ ਹੈ ਜਾਂ ਕੋਲਾ ਲਾਉਣਾ ਜਾਂ ਮਜ਼ਦੂਰ ਰੱਖਣੇ ਆ ਜਾਂ ਲੇਬਰ ਜਿਹੜੀ ਲਾਉਣੀ ਹੈ, ਉਹ ਵੱਧ ਤੋਂ ਵੱਧ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ ਕੰਮ ਹੋਵੇ ਔਰ ਬਿਲਕੁਲ ਸਾਫ਼ ਤਰੀਕੇ ਨਾਲ, ਹਾਈਜੈਨਿਕ ਤਰੀਕੇ ਦੇ ਨਾਲ ਕੰਮ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ।
ਇੰਨਾ ਤਾਂ ਕੋਈ ਆਪਣੇ ਘਰ 'ਚ ਕਿਸੇ ਧੀ ਪੁੱਤ ਦਾ ਵਿਆਹ ਹੋਵੇ, ਇੰਨਾ ਧਿਆਨ ਤਾਂ ਉੱਥੇ ਵੀ ਰੱਖਦਾ ਕੋਈ
ਮਹਾਰਾਜ ਉਹ ਧੀ ਪੁੱਤ ਦਾ ਵਿਆਹ ਤੇ ਚਲੋ ਬੰਦਾ ਉਮਰ 'ਚ ਇੱਕ ਵਾਰੀ ਕਰਨਾ, ਇਹ ਬਾਬਾ ਦੀਪ ਸਿੰਘ ਜੀ ਦੀ ਇੰਨੀ ਕਿਰਪਾ ਹਰ ਸਾਲ ਹਰ ਸਾਲ ਵੱਧਦਾ ਜਾ ਰਿਹਾ ਜੀ।
ਇਸੇ ਤਰ੍ਹਾਂ।
ਮਤਲਬ ਪਿਛਲੇ ਸਾਲ ਥੋੜਾ ਘੱਟ ਸੀ, ਉਸ ਤੋਂ ਪਿਛਲੇ ਸਾਲ ਹੋਰ ਘੱਟ ਸੀ, ਮਤਲਬ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ
ਕੋਈ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਉਸ ਪਰਿਵਾਰ ਤੇ ਜਿਹੜਾ ਆਪਣਾ ਨਾਂ ਨਹੀਂ ਦੱਸਣਾ ਚਾਹੁੰਦਾ ਵੀ ਬਾਬਾ ਦੀਪ ਸਿੰਘ ਦੀ ਕਿੱਡੀ ਬਖਸ਼ਿਸ਼ ਹੈ,
ਨਹੀਂ ਦੱਸਣਾ ਚਾਹੁੰਦਾ, ਬਹੁਤ ਵੱਡੀ ਬਖਸ਼ਿਸ਼ ਹੈ ਜੀ। ਔਰ ਇਸ ਤਰ੍ਹਾਂ ਹੀ ਬਖਸ਼ਿਸ਼ ਬਣਾਈ ਰੱਖੇ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਘਰ ਖੁਸ਼ੀਆਂ ਖੇੜੇ ਤੰਦਰੁਸਤੀ ਬਖਸ਼ੇ ਭਾਜੀ ਨੂੰ ਹੋਰ ਜ਼ਿਆਦਾ, ਕਿ ਮਹਾਰਾਜ ਇਸੇ ਤਰ੍ਹਾਂ ਹਰ ਤਰ੍ਹਾਂ ਲੰਗਰ ਲਾਉਂਦੇ ਰਹਿਣ।
ਪਰ ਨਾਂ ਨਹੀਂ ਦੱਸਣਾ, ਗੁਪਤ ਰੱਖਣਾ ਹੈ।
ਉਹ ਆਪਣੀ ਫੋਟੋ ਵੀ ਨਹੀਂ ਦੱਸਦੇ ਜੀ, ਨਾਮ ਨਹੀਂ ਲਾਉਂਦੇ ਜੀ, ਨਾਮ ਵਿਖਾਉਂਦੇ ਵੀ ਨਹੀਂ ਜੀ। ਉਹ ਇਸ ਤਰ੍ਹਾਂ ਜਿਵੇਂ ਕੰਮ ਕਰਦੇ ਨੇ, ਜਿਵੇਂ ਸੇਵਾਦਾਰ ਹੋ ਕੇ ਕੰਮ ਕਰਦੇ ਜੀ। ਇੱਥੇ ਰਹਿ ਕੇ।
ਇਹ ਵਰਤਾਉਣ ਦੀ ਸੇਵਾ ਇੱਥੇ ਕੀਤੀ ਜਾ ਰਹੀ ਹੈ।
ਬੜੇ ਤਰੀਕੇ ਦੇ ਨਾਲ ਆਉਂਦੀ ਹੈ ਸੰਗਤ, ਦੇਖੋ।
ਬੜੇ ਡਿਸਪਲਿਨ ਦੇ ਨਾਲ ਤਿੰਨ ਤਿੰਨ ਚਾਰ ਚਾਰ ਲਾਈਨਾਂ ਜਿਹੜੀਆਂ ਉਹ ਲਗਾਈਆਂ ਗਈਆਂ। ਤੋਂ ਬੜੇ ਅਨੁਸ਼ਾਸਨ ਚ ਰਹਿ ਕੇ, ਬਿਨਾਂ ਕਿਸੇ ਭੱਜਦੜ, ਬਿਨਾਂ ਕਿਸੇ ਹਫੜਾ ਦਫੜੀ ਤੋਂ, ਬੜਾ ਸਿਸਟਮ ਦੇ ਵਿੱਚ ਜਿਹੜਾ ਸਾਰਾ ਪਲਾਨ ਕੀਤਾ ਗਿਆ, ਸਾਰਾ ਕਿਊ ਸਿਸਟਮ ਤਿਆਰ ਕੀਤਾ ਗਿਆ। ਚਾਰ ਲਾਈਨਾਂ ਲੱਗੀਆਂ ਨੇ ਸ਼ਰਧਾਲੂਆਂ ਦੀਆਂ ਔਰ ਜਦੋਂ ਅੱਗੇ ਟੇਬਲ ਫੁੱਲ ਹੋ ਗਿਆ ਤੇ ਮਗਰ ਜਿਹੜੇ ਸ਼ਰਧਾਲੂ ਨੂੰ ਰੋਕ ਦਿੱਤਾ ਜਾਂਦਾ। ਹੁਣ ਟੇਬਲ ਕਲੀਅਰ ਹੋਇਆ ਤੇ ਹੁਣ ਇਹਨਾਂ ਨੂੰ ਅੱਗੇ ਆਉਣ ਦਿੱਤਾ ਜਾਊਗਾ।
ਫਿਰ ਉਹਨਾਂ ਨੂੰ ਬਾਹਰ ਕੀਤਾ ਜਾਂਦਾ।
ਔਰ ਪੂਰੇ ਬਾਉਂਸਰਾਂ ਦੀ ਵੱਡੀ ਇੱਕ ਟੀਮ ਜਿਹੜੀ ਹੈ ਉਹ ਤੈਨਾਤ ਕੀਤੀ ਗਈ ਤਾਂ ਜੋ ਹਰ ਕੰਮ ਜਿਹੜਾ, ਹਰ ਲੰਗਰ, ਹਰ ਪੰਡਾਲ ਦਾ ਜੋ ਚੱਲ ਰਿਹਾ ਲੰਗਰ, ਉਹ ਪੂਰੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਵਰਤਾਇਆ ਜਾ ਸਕੇ।
ਆਹ ਦੇਖੋ, ਫਰੂਟ ਦੀ ਜਿਹੜੀ ਉਹਨਾਂ ਨੇ ਪਲੇਟ ਵੀ ਰੱਖਣੀ ਹੈ, ਉਹ ਵੀ ਵਧੀਆ ਰੱਖਣੀ ਹੈ। ਫਰੂਟ ਜਿਹੜੇ ਕਾਂਟੇ ਰੱਖਣੇ, ਉਹ ਵੀ ਵਧੀਆ ਰੱਖਣੇ। ਇਹ ਨਹੀਂ ਹੈ ਕਿ ਆਪਾਂ ਜਿਵੇਂ ਚੱਲਦਾ ਜਿਵੇਂ ਕੰਮ ਆਪਾਂ ਵਿਆਹ ਸ਼ਾਦੀਆਂ 'ਚ ਵੀ ਇਹੋ ਜਿਹਾ ਕੰਮ ਕਈ ਵਾਰੀ ਵੇਖਣ ਨੂੰ ਨਹੀਂ ਮਿਲਦਾ। ਇੰਨੀ ਫਰੂਟ ਦੀ ਕੁਆਲਿਟੀ, ਇੰਨੀ ਹਰ ਚੀਜ਼ ਦੀ ਕੁਆਲਿਟੀ, ਡਿਸਪਲਿਨ ਨਹੀਂ ਵੇਖਣ ਨੂੰ ਮਿਲਦਾ ਜੀ।
ਇੱਕ ਹੁਣ ਚੱਲ ਕੇ ਅਸੀਂ ਇੱਧਰ ਖਜੂਰਾਂ ਦੀ, ਇਹ ਖਜੂਰਾਂ ਵਰਤਾਈਆਂ ਜਾ ਰਹੀਆਂ, ਜਿਹੜਾ ਅੰਮ੍ਰਿਤਸਰ ਦੀ ਇੱਕ ਪੁਰਾਤਨ ਤੇ ਵਿਰਾਸਤੀ ਮਠਿਆਈ ਹੈ।
ਪਿਓਰ ਦੇਸੀ ਘਿਓ, ਪਿਓਰ ਦੇਸੀ ਘਿਓ ਜਿਹੜੀ ਮਤਲਬ ਇੱਕ ਠੰਡ ਇੱਥੇ ਤਿਆਰ ਹੁੰਦੀ, ਲਾਈਵ ਤਿਆਰ ਹੋ ਰਹੀ।
ਇਹ ਤਿਆਰ ਕਿੱਥੇ ਕੀਤੀ ਜਾ ਰਹੀ ਹੈ?
ਪਿੱਛੇ ਦੇਖੋ ਤੁਸੀਂ, ਇਹ ਸਾਰੀ ਰਾਤ ਦੇ ਲੱਗੇ ਸੇਵਾਦਾਰ ਕਿ ਜਿਹੜੇ ਤਿਆਰ ਕਰ ਰਹੇ ਨੇ ਔਰ ਇਹਨਾਂ ਦੀ ਪੂਰੀ ਟੀਮ ਹੀ ਜਿਹੜੀ ਤਿਆਰ ਕਰਨ ਵਾਸਤੇ ਆਈ ਸੀ। ਪਿਓਰ ਦੇਸੀ ਘਿਓ ਦੀ ਪ੍ਰੈਪਰੇਸ਼ਨ ਜਿਹੜੀ ਖਜੂਰਾਂ ਜੀ, ਜਿਹੜੀ ਬੋਡੀ ਨੂੰ ਨਿੱਘ ਦਿੰਦੀ ਹੈ। ਔਰ ਇੱਕ ਉਹ ਸੇਵਾ ਨਿਭਾਉਂਦੇ ਨੇ ਕਿ ਜਿਹੜੀ ਚੀਜ਼ ਸੰਗਤ ਦੇ ਮੂੰਹ ਦੇ ਵਿੱਚ ਜਾਵੇ, ਉਹ ਅੰਮ੍ਰਿਤ ਬਣ ਜੇ ਉਹਦੇ ਅੰਦਰ ਜਾ ਕੇ। ਔਰ ਗੁਰੂ ਘਰ ਦੇ ਜਿਹੜੇ ਲਾਡਲੇ ਨੇ, ਉਹ ਇਸੇ ਤਰ੍ਹਾਂ ਆਪਣੀਆਂ ਸੇਵਾ ਨਿਭਾਉਂਦੇ ਰਹਿੰਦੇ ਨੇ। ਹੋਰ ਮਹਾਰਾਜ ਉਹਨਾਂ ਨੂੰ ਬਲ, ਬੁੱਧੀ, ਸ਼ਕਤੀ।
ਦੇਖੋ, ਉਹ ਕੱਲਾ ਕੱਲਾ ਜੀ ਜਿਹੜਾ ਇੰਨੀ ਸੰਘਣੀ ਧੁੰਦ 'ਚ, ਕੜਾਕੇ ਦੀ ਠੰਡ 'ਚ ਇੱਥੇ ਨਤਮਸਤਕ ਹੋਣ
ਹਾਂਜੀ, ਵੇਖੋ, ਮੈਂ ਕਿਹਾ ਬਾਬਾ ਦੀਪ ਸਿੰਘ ਜੀ ਹਾਜ਼ਰ ਨਾਜ਼ਰ ਬਾਦਸ਼ਾਹ ਜੀ।
ਅੰਮ੍ਰਿਤਸਰ ਸਾਹਿਬ ਤੋਂ ਲਗਭਗ 50 ਕਿਲੋਮੀਟਰ ਦੂਰੀ ਤੇ ਇੱਥੇ ਪਹੁੰਚ ਰਹੇ ਹੈ।
ਬਿਲਕੁਲ ਜੀ, ਬਿਲਕੁਲ।
ਤੇ ਸੰਗਤਾਂ ਮੈਂ ਵੇਖਿਆ, ਕੋਈ ਬਠਿੰਡਿਓਂ ਆਇਆ, ਕੋਈ ਫਿਰੋਜ਼ਪੁਰੋਂ ਆਇਆ, ਕੋਈ ਕਿਸੇ ਸੂਬੇ ਚੋਂ ਆਇਆ।
ਹੜ੍ਹ ਲੱਗਾ ਜੀ, ਹੜ੍ਹ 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 ਲੱਗਾ ਭਾਜੀ ਸੰਗਤਾਂ ਦਾ।
ਤੋ ਇਹ ਹੈ ਅੰਮ੍ਰਿਤਸਰ ਦੀ ਪੁਰਾਤਨ ਵਿਰਾਸਤੀ ਮਠਿਆਈ, ਸ਼ਾਇਦ ਸਿਰਫ ਤੇ ਸਿਰਫ ਕੱਲੇ ਕੱਲੇ ਅੰਮ੍ਰਿਤਸਰ ਸਾਹਿਬ 'ਚ ਬਣਦੀ ਹੈ।
ਆਹ ਦੇਖੋ, ਵੇਖੋ ਤੁਸੀਂ ਖਜੂਰ ਦੇਖ ਸਕਦੇ ਹੋ, ਖਜੂਰ ਦੀ ਕੁਆਲਿਟੀ ਦੇਖੋ ਤੁਸੀਂ।
ਇਹ ਖਜੂਰ ਜਿਹੜੀ ਇੱਥੇ ਤਿਆਰ ਕੀਤੀ ਜਾ ਰਹੀ ਹੈ।
ਰਾਤ ਨੂੰ ਬਹੁਤ ਲੇਬਰ ਲੱਗੀ ਸੀ ਜਿਹੜੀ ਇਹਨਾਂ ਨੂੰ ਤਿਆਰ ਕਰਨ ਵਾਸਤੇ ਜੀ। ਇਹ ਕੱਲ ਦੀ ਪ੍ਰੈਪਰੇਸ਼ਨ ਹੋ ਰਹੀ ਕਿ ਅੱਜ ਵਰਤਾਉਣੀ ਹੈ ਸਵੇਰੇ। ਔਰ ਇਹਦੀ ਜਿਹੜੀ ਕੁਆਲਿਟੀ A1 ਖਸਤਾ ਖਜੂਰ ਜਿਹਨੂੰ ਕਹਿੰਦੇ, ਪਿਓਰ ਦੇਸੀ ਘਿਓ ਦੀ ਪ੍ਰੈਪਰੇਸ਼ਨ ਹੈ ਜੀ। ਔਰ ਮਹਾਰਾਜ ਇਸੇ ਤਰ੍ਹਾਂ ਉਹਨਾਂ ਕੋਲ ਸੇਵਾ ਨਿਭਾਉਂਦੇ ਰਹਿਣ, ਅਲੱਗ-ਅਲੱਗ ਤਰੀਕੇ ਦੇ ਸਟਾਲ ਦੀਆਂ ਸੇਵਾ।
ਅੱਛਾ, ਸਾਹਮਣੇ ਪੰਡਾਲ ਕਾਹਦਾ?
ਸਾਹਮਣੇ ਪੰਡਾਲ ਹੈ ਫਰੂਟ ਦਾ ਜੀ।
ਪਰਲਾ ਵੀ ਫਰੂਟ ਦਾ?
ਆਹ ਸਾਰਾ ਜਿਹੜੇ ਫਰੂਟ ਅੱਗੇ ਜਿਹੜਾ ਫਰੂਟ ਦਾ ਸਾਰਾ ਸੈਟਅਪ ਲੱਗਾ, ਜਿਵੇਂ ਡਿਸਪਲੇ ਇਸ ਤਰ੍ਹਾਂ ਲਵਾਈ ਜਿਵੇਂ ਵਿਆਹ ਸ਼ਾਦੀ ਦਾ ਜਿਵੇਂ ਪ੍ਰੋਗਰਾਮ ਹੁੰਦਾ। ਹਾਂਜੀ।
ਹਾਂ, ਮੈਂ ਦਿਖਾਤਾ।
ਧੰਨ ਹੋਣੀ ਚਾਹੀਦੀ।
ਆਹ ਫਰੂਟ ਦਾ ਸੈਟਅਪ ਤੁਸੀਂ ਦੇਖ ਸਕਦੇ ਹੋ ਕਿ ਫਰੂਟ ਸੈਟਅਪ ਇਹਨਾਂ ਨੇ ਇਸ ਤਰ੍ਹਾਂ ਲਗਾਇਆ ਜਿਵੇਂ ਡਿਸਪਲੇ ਲਗਵਾਈ, ਜਿਵੇਂ ਵਿਆਹ ਸ਼ਾਦੀਆਂ 'ਚ ਆਪਾਂ ਡਿਸਪਲੇ ਲੈਂਦੇ ਹਾਂ।
ਹਾਂਜੀ, ਸ਼ਰਧਾਲੂਆਂ ਨਾਲ ਵੀ ਗੱਲਬਾਤ ਕਰਦੇ ਆ। ਭੈਣ ਜੀ, ਕੀ ਨਾਮ ਹੈ, ਕਿੱਥੋਂ ਆਏ?
ਜੀ, ਇਹ ਖਾਲੜੇ ਤੋਂ ਆਏ।
ਖਾਲੜੇ ਤੋਂ?
ਹਾਂਜੀ।
ਆਹ ਨਜ਼ਾਰਾ ਕਿਤੇ ਵੇਖਿਆ ਜਿਹੜਾ ਇੱਥੇ ਲੰਗਰਾਂ ਦਾ ਚੱਲ ਰਿਹਾ?
ਨਹੀਂ ਨਹੀਂ ਨਹੀਂ।
ਪਹਿਲੀ ਵਾਰ ਦੇਖਿਆ?
ਹਾਂਜੀ, ਇਹ ਆਏ ਸਾਲ ਹੀ ਇਸ ਤਰ੍ਹਾਂ ਹੀ ਇਹ ਸੇਵਾ ਕਰਦੇ ਇੱਥੇ। ਬਹੁਤ ਵਧੀਆ ਪ੍ਰੋਗਰਾਮ ਚੱਲਦਾ ਇੱਥੇ।
ਕਿੰਨੇ ਸਾਲਾਂ ਤੋਂ ਇੱਥੇ ਸੇਵਾ ਕਰਨ ਆ ਰਹੇ ਹੋ?
ਇੱਥੇ ਤਾਂ ਜੀ ਮੈਂ ਪਹਿਲੀ ਵਾਰ ਆਈ ਹਾਂ।
ਪਹਿਲੀ ਵਾਰ ਆਏ?
ਹਾਂਜੀ।
ਪਰ ਆਹ ਨਜ਼ਾਰਾ ਕਦੇ ਦੇਖਿਆ ਸੀ ਕਿਤੇ?
ਨਹੀਂ ਜੀ, ਕਦੇ ਨਹੀਂ ਦੇਖਿਆ, ਕਦੇ ਨਹੀਂ ਦੇਖਿਆ ਜੀ।
ਕਿੰਨੇ ਤਰ੍ਹਾਂ ਦੇ ਲੰਗਰ, ਕਿੰਨਾ ਮਹਿੰਗਾ ਫਰੂਟ,
ਹਾਂਜੀ ਹਾਂਜੀ, ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ।
ਜ਼ਿੰਦਗੀ 'ਚ ਪਹਿਲੀ ਵਾਰ, ਕਿਆ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ ਕਹਿੰਦੇ। ਪਤਾ ਕਿੱਥੋਂ ਆਏ?
ਆਨੰਦ ਸਾਹਿਬ ਤੇ ਆਏ ਜੀ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਆਹ ਨਜ਼ਾਰੇ ਬਾਰੇ ਕੀ ਕਹੋਗੇ ਜਿਹੜਾ ਇੱਥੇ ਲੱਗਿਆ? ਇਹ ਮੇਲਾ ਕਿਤੇ ਵੇਖਿਆ ਸੀ?
ਹਾਂਜੀ ਹਾਂਜੀ, ਵਧੀਆ ਸੁੰਦਰ ਜੀਵਨ ਦਾ।
ਸੰਗਤਾਂ ਡਾਢੀਆਂ ਖੁਸ਼ ਨਜ਼ਰ ਆ ਰਹੀਆਂ ਕਿਉਂਕਿ ਇੱਕ ਆਹ ਡਿਸਪਲੇ ਦਿਖਾਓ ਕਿਵੇਂ ਜਿਵੇਂ ਇੱਕ
ਫਰੂਟ ਸੈਟਅਪ ਦੀ ਇਸ ਤਰ੍ਹਾਂ ਦੇਖ ਸਕਦੇ ਹੋ ਵਿਆਹ
ਮਤਲਬ ਬਹੁਤ ਜਿਹੜਾ ਆਲੀਸ਼ਾਨ ਵਿਆਹ ਦਾ ਸਮਾਗਮ ਹੁੰਦਾ ਹੈ, ਸ਼ਾਇਦ ਉਹਦੇ 'ਚ ਸਜਾ ਕੇ ਜਿਹੜਾ ਇਹ ਫਰੂਟ ਰੱਖਿਆ ਗਿਆ ਕਿ ਹਰ ਵੇਖਣ ਵਾਲਾ ਬੜਾ ਹੈਰਾਨ ਹੋ ਰਿਹਾ, ਬੜਾ ਪ੍ਰਭਾਵਿਤ ਹੋ ਰਿਹਾ ਕਿ ਇਹ ਇਹੋ ਜਿਹਾ ਤਾਂ ਕੋਈ ਆਪਣੇ ਧੀ ਪੁੱਤ ਦੇ ਵਿਆਹ ਜਿਹੜਾ ਜ਼ਿੰਦਗੀ 'ਚ ਇੱਕ ਵਾਰ ਆਉਣਾ ਹੁੰਦਾ, ਉੱਥੇ ਨਹੀਂ ਵੇਖਣ ਨੂੰ ਮਿਲਦਾ ਨਜ਼ਾਰਾ।
ਇਹ ਖਜੂਰ ਹੈ ਦੁਬਈ ਦੀ। ਇਹ ਹਰ ਸਾਲ ਗੁਰੂ ਘਰ ਦੀ।
ਤੇ ਇਸੇ 15 ਸਾਲ ਤੋਂ ਇਸ ਪਰਿਵਾਰ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਇਸ ਪਾਵਨ ਜਨਮ ਸਥਾਨ ਤੇ 15 ਸਾਲ ਤੋਂ ਇਹ ਵਿਸ਼ਾਲ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ, ਹਰ ਕੋਈ ਦੰਗ ਰਹਿ ਜਾਂਦਾ ਹੈ। ਔਰ ਕਿੰਨਾ ਸਫਾਈ ਦਾ ਧਿਆਨ ਰੱਖਿਆ ਗਿਆ ਹੈ, ਜਿੱਥੇ ਡੋਸਾ, ਲੱਡੂ, ਕੈਂਡੀ ਜਿਹੜੀ ਜਿਹਨੂੰ ਅਸੀਂ ਲੱਛਾ ਕਹਿੰਦੇ ਸੀ, ਪੋਪਕੌਰਨ, ਤਰ੍ਹਾਂ ਤਰ੍ਹਾਂ ਦੇ ਪਕੌੜੇ, ਹਰ ਤਰ੍ਹਾਂ ਦਾ ਇੰਪੋਰਟਡ ਫਰੂਟ, ਮਹਿੰਗੇ ਤੋਂ ਮਹਿੰਗਾ ਇੰਪੋਰਟਡ ਫਰੂਟ ਜਿਹੜਾ ਉਹ ਵਰਤਾਇਆ ਜਾ ਰਿਹਾ ਹੈ। ਔਰ ਇਹ ਸੇਵਾ ਜਿਹੜੀ ਹੈ ਇਹ ਅੰਮ੍ਰਿਤਸਰ ਦੇ ਇੱਕ ਪਰਿਵਾਰ ਵੱਲੋਂ ਕੀਤੀ ਜਾ ਰਹੀ। ਹਾਲਾਂਕਿ ਉਹ ਆਪਣਾ ਨਾਂ ਨਹੀਂ ਦੱਸਣਾ ਚਾਹੁੰਦੇ ਸੀ ਔਰ ਸਾਨੂੰ ਵੀ ਉਹਨਾਂ ਨੇ ਰੋਕਿਆ ਕਿ ਨਾ ਕਰੋ, ਪਰ ਸਾਡੇ ਮਨ 'ਚ ਜ਼ਰੂਰ ਆਇਆ ਕਿ ਉਹ ਸ਼ਰਧਾ ਭਾਵਨਾ, ਉਹ ਸ਼ਰਧਾ ਸਤਿਕਾਰ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਪ੍ਰਤੀ ਅਨੇਕਾਂ ਸ਼ਰਧਾਲੂਆਂ ਵੱਲੋਂ ਦਰਸਾਇਆ ਜਾ ਰਿਹਾ ਹੈ, ਤਾਂ ਸੰਗਤਾਂ ਜ਼ਰੂਰ ਇਸ ਮਿਸਾਲੀ ਲੰਗਰ ਤੋਂ ਜ਼ਰੂਰ ਜਾਣੂ ਹੋਣ, ਤਾਂ ਜੋ ਹਰ ਕੋਈ ਗੁਰੂ ਸਾਹਿਬ ਦੇ ਆਦੇਸ਼ ਅਨੁਸਾਰ ਦਸਵੰਧ ਜਿਹੜਾ ਆਪਣੀ ਕਿਰਤ ਕਮਾਈ, ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਆਪਣਾ ਦਸਵੰਧ ਕੱਢ ਕੇ ਇਸ ਤਰ੍ਹਾਂ ਦੀ ਸੇਵਾ ਦੇ ਵਿੱਚ ਹਿੱਸਾ ਪਾ ਸਕੇ। ਤਾਂ ਅਸੀਂ ਹੁਣ ਕੋਸ਼ਿਸ਼ ਕਰਾਂਗੇ ਕਿ ਬਾਬਾ ਦੀਪ ਸਿੰਘ ਦੇ ਪਾਵਨ ਜਨਮ ਸਥਾਨ ਗੁਰਦੁਆਰਾ ਪਹੂਵਿੰਡ ਸਾਹਿਬ ਦੇ ਦਰਸ਼ਨ ਵੀ ਆਪਣੇ ਸੰਗਤਾਂ ਨੂੰ ਕਰਵਾਈਏ। ਤਾਂ ਪਰ ਫਿਲਹਾਲ ਅਸੀਂ ਇਹ ਲੰਗਰਾਂ ਦਾ ਅਲੌਕਿਕ ਨਜ਼ਾਰਾ ਆਪਣੇ ਸੰਗਤਾਂ, ਆਪਣੇ ਦਰਸ਼ਕਾਂ ਨਾਲ ਸਾਂਝਾ ਕੀਤਾ ਹੈ। ਇਸੇ ਤਰ੍ਹਾਂ ਸਾਡੀ ਵੀ ਕੋਸ਼ਿਸ਼ ਰਹੂ ਕਿ ਇਹ ਅਦਭੁਤ ਨਜ਼ਾਰੇ ਇਸੇ ਤਰ੍ਹਾਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਹੀਏ। Camera person.